ਲਓ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਪਹੁੰਚੇ ਵੇ ਜਗਦੀਪ ਕੋਲ। ਜਗਦੀਪ ਕਹੀ ਜਾਂਦਾ ਮੇਰਾ ਗੰਨਾ ਦੇਖ ਕੇ ਆ, ਗੰਨਾ ਦੇਖ ਕੇ ਆ। ਆ ਨਹੀਂ ਹੋਇਆ ਇਹਦੇ ਕੋਲ, ਕਈ ਦਿਨ ਹੋ ਗਏ। ਇਹਨੇ ਜਿਹੜਾ ਕੱਤਕੀ ਗੰਨਾ ਬੀਜਿਆ ਵਾ, ਉਹ ਦੇਖਣ ਪਹੁੰਚੇ ਵੇ ਅੱਜ, ਇਹਦੇ ਨਾਲ ਆਏ ਵੇ ਇੱਥੇ। ਨਾਲੇ ਕਹਿੰਦਾ ਗੇੜਾ ਮਾਰ ਕੇ ਆਉਂਦੇ ਆ ਭੈਣੀ। ਮੈਂ ਕਿਹਾ ਚੱਲ ਕੋਈ ਨਹੀਂ, ਚੱਲਦੇ ਆ। ਹੁਣ ਦਿਖਾਉਂਦੇ ਆ ਇਹਦਾ ਗੰਨਾ ਅੱਜ। ਗੰਨਾ ਵਧੀਆ ਖੜਾ ਹੁਣ, ਐਨ ਇੱਕ ਨੰਬਰ ਆ। ਲਓ ਜੀ, ਜਗਦੀਪ ਕੋਲ ਪਹੁੰਚ ਗਏ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਗੰਨਾ?
ਕਿੱਦਾਂ ਹਾਲ ਚਾਲ?
ਗੰਨਾ ਵਧੀਆ?
ਨਾ ਤੇਰੇ ਸਾਹਮਣੇ ਆ, ਦੇਖ ਤੂੰ ਕਿਆ ਕਹਿੰਦਾ।
ਮੈਂ ਤਾਂ ਦੇਖਣ ਆ ਗਿਆ, ਤੂੰ ਦੱਸ ਹੁਣ ਗੰਨਾ ਕਹਿੰਦਾ ਕਿਆ?
ਗੰਨਾ ਠੀਕ ਆ, ਇੱਕ ਨੰਬਰ ਆ।
ਘਾਟ ਬਾਤ ਤਾਂ ਕੋਈ ਨਹੀਂ ਹੈਗੀ ਹੈ ਨਾ?
ਹੁਣ ਹੋਵੇ ਵੀ, ਹੁਣ ਕਿਹੜੇ ਵਿੱਚ ਵੜ ਹੋਣਾ, ਘਾਟ ਵਾਧ ਹੋਵੇ ਚਾਹੇ ਨਾ ਹੋਵੇ, ਨਹੀਂ
ਨਾ ਨਾ, ਵਧੀਆ ਐਨ ਇੱਕ ਨੰਬਰ, ਓਕੇ।
ਹੂੰ ਅੱਠ ਨੌ ਫੁੱਟ ਦਾ ਹੋਊ ਮੈਂ, ਅੱਠ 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 ਦਾ ਤਾਂ ਹੈਗਾ ਆਰਾਮ ਨਾਲ, ਹਨਾ?
ਹੂੰ ਹੈਗਾ ਹੈਗਾ। ਹੂੰ
ਵਿੱਚ ਨਹੀਂ ਵੜ ਹੁੰਦਾ।
ਇੱਥੇ ਨੂੰ ਦੇਖਾ ਦੇ ਕਹਾਂ
ਹੂੰ
ਲੈ।
ਆਹ ਦੇਖ ਉਰੇ ਨੂੰ ਆ ਓਏ,
ਹੂੰ
ਇਹ ਅਠੱਤੀ ਆ, ਉਹ ਅੱਗੇ ਵਾਲਾ ਪਚਾਨਵੇਂ ਆ।
ਇਹ ਦੋ ਸੌ ਅਠੱਤੀ ਆ ਹੁਣ ਆ, ਤਾਂ ਹੀ ਇਹਦਾ ਆਗਾ ਦਿਖਾ ਕੇ ਦਿਖ ਜਾਂਦਾ ਪੇਲਾ ਹੋ ਜਾਣਾ ਠੀਕ ਨੇ ਪੰਜ ਸੱਤ ਦਿਨ ਚ, ਹੁਣ ਟੈਂਪਰੇਚਰ ਡਾਊਨ ਆ ਗਿਆ ਨਾ ਬਾ ਇੰਨੇ ਜਿਹਨੂੰ ਫਰਕ ਆ।
ਹੂੰ ਆਗ ਹੋਇਆ ਵਾ। ਹਾਂ, ਇਹ ਮੀਂਹ ਪਏ ਤੇ ਹਟੂ ਹਨਾ। ਹਾਂ ਹਾਂ ਹਾਂ, ਇਹ ਸਾਲਾ ਉਹ ਜ਼ਿਆਦਾ ਤੀ ਗਰਮੀ ਕਰਕੇ ਹਨਾ।
ਇਹ ਚੀਜ਼ 'ਚ ਇੱਕ ਫਾਇਦਾ ਯਾਰ, ਇਹ ਕੱਤਕੀ ਗੰਨੇ ਬੀਜੇ ਦਾ, ਇਹ ਵੀ ਥੋੜੀ ਮਿਹਨਤ ਘੱਟ ਆਉਂਦੀ ਆ,
ਹੂੰ ਹਾਂ ਹਾਂ, ਖੇਚਲ ਨਹੀਂ ਕੱਟਣੀ ਕੋਈ ਭਾਈ।
ਖੇਚਲ ਨਹੀਂ ਕੱਟਣੀ ਪੈਂਦੀ ਐਂਡੇ ਚ ਆ ਕੇ।
ਹੂੰ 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 ਹੂੰ
ਜਿਕਣਾ ਹੁਣ ਆਪਣਾ ਜਿਹੜਾ ਫੱਗਣ ਵਾਲਾ ਏ, ਉਹ ਆਪਣੇ ਗੌਰ ਬਹੁਤ ਮੰਗਦਾ
ਹੂੰ ਕਣਕ ਜੀਰੀ ਵਾਲਾ ਤਾਂ ਫਿਰ ਜ਼ਿਆਦਾ ਖੇਚਲ ਆ ਨਾ, ਉਹਦੇ ਵਾਲਾ ਕਣਕ ਸਰੋਂ ਵਾਲਾ ਤਾਂ
ਇਹਨੂੰ। ਹੁਣ ਤੈਨੂੰ ਖੇਚਲ ਕੋਈ ਨਹੀਂ ਹੋਈ। ਮੈਂ ਕਿਹਾ ਸੁੰਡੀ ਸਪਰੇ ਤਾਂ ਨਹੀਂ ਕਰੀ ਆਪਾਂ ਨੇ ਕੋਈ?
ਇੱਕ ਕਰਾ ਇਹਨੂੰ ਪਈ ਨਹੀਂ ਤੀ, ਇੱਕ ਕਰਾਤੀ ਤੀ ਬਈਏ ਤੇ ਮੈਂ ਇੱਕ ਕਰਾਤੀ ਤੀ, ਪਈ ਨਹੀਂ ਇਹਨੂੰ ਪਰ।
ਹਾਂ ਹਾਂ, ਮੈਂ ਉਹੀ ਕਹਿੰਦਾ। ਹੂੰ ਫੇਰ ਪੈਣੀ ਹੋਣੀ ਹੈ ਕਿ ਗੰਨਾ ਦੇ ਲੈ ਕਿੱਥੇ ਪੁੱਜਿਆ ਵਾ।
ਹਾਂ,
ਪਚਾਨਵੇਂ ਕਿਆ ਕਹਿੰਦਾ?
ਪਚਾਨਵੇਂ ਵੀ ਵਧੀਆ। ਇਹਦਾ ਕੱਦ ਜ਼ਿਆਦਾ, ਪਚਾਨਵੇਂ ਦਾ ਥੋੜਾ ਜਿਹਾ ਫਲਾਰ ਜ਼ਿਆਦਾ। ਫਲਾਰ ਦਾ ਇਹਦਾ ਵੀ ਪਰ ਹੈਗਾ, ਵਿੱਚ ਨੂੰ ਲੰਘ ਨਹੀਂ ਹੁੰਦਾ।
ਫਲਾਰ ਤਾਂ ਬਹੁਤ ਆ, ਹੁਣ ਹੋਰ ਕਿੰਨਾ ਕੁ ਚਾਹੀਦਾ ਜੀ, ਕੀੜੀ ਨਾ ਲੰਘੇ।
ਹਾਂ, ਨਾ ਨਾ, ਊਂ ਵੀ ਮਤਲਬ ਇਹਦੇ ਪੱਤੇ ਐ ਜਾਣੀ ਉੱਪਰ ਨੂੰ ਆ, ਉਹਦਾ ਥੋੜਾ ਜਿਹਾ ਐ ਖਿੜਮੇ ਜਿਹੇ ਆ ਪੱਤੇ।
ਹਾਂ, ਖਿੜਮੇ ਉਹਦੇ ਪੱਤੇ, ਉਹਦੇ ਪੱਤੇ ਦੇਖੀ ਪਚਾਸੀ ਵਾਂਗੂ ਚੌੜੇ ਆ।
ਹੂੰ ਹਾਂ, ਚੌੜੇ ਆ ਪਚਾਸੀ ਵਾਂਗੂ।
ਆਹ ਚਰੀਆਂ ਬੀਤੀਆਂ ਦੇ ਦੋਵੇਂ ਖੱਤੀਆਂ 'ਚ ਵਧੀਆ ਕਰਿਆ।
ਹੂੰ
ਤੈਨੂੰ ਕਿਹਾ ਤਾਂ ਇੱਥੇ ਧਾਨ ਨਹੀਂ ਲੋਟ ਆਉਣੇ,
ਉਹ ਚੋਂਦਾ ਬਹੁਤ ਆ, ਫਿਰ ਆਲੇ ਦੁਆਲੇ ਨੂੰ ਪਾਣੀ ਨਿਕਲ ਹੀ ਜਾਣਾ ਤੇ ਇਹਦਾ ਕਿ ਨਹੀਂ।
ਉਹ ਤਾਂ ਹੈ ਉਹ। ਤੈਨੂੰ ਕਿਹਾ ਤਾਂ ਹੈਗਾ ਤਾਂ ਤੂੰ ਕਹਿੰਦਾ ਤਾਂ ਧਾਨ ਲਾਉਣੇ ਆ।
ਹਾਂ, ਨਹੀਂ, ਮੈਂ ਵੀ ਰੇਰੂ ਪਾ ਦਈਏ ਹੁਣ ਤਾਂ, ਖੜੇ ਹੋ ਕੇ ਡੱਕੇ ਜੇ ਤਾਂ
ਐਂ ਡੱਕੇ ਖੜੇ ਆ ਹੁਣ ਤਾਂ। ਫਿਰ ਰੇਹ ਪਾਉਣ ਤੇ ਪਾਣੀ ਨਾ ਭਰਦਾ ਅੱਜ
ਨਾ ਮਾੜਾ ਮੋਟਾ ਪਾ ਦਾਂ, ਕੱਲ੍ਹ ਨੂੰ ਪਾ ਦੂੰਗਾ ਇਹ ਤਾਂ।
ਆ, ਕੱਲ੍ਹ ਨੂੰ ਪਾਤੀ ਜਾਂ ਪਾਣੀ ਘਟ ਗਿਆ ਨਾ, ਰੇਹ ਪਾਈ ਦਾ ਫਿਰ ਫਾਇਦਾ।
ਹੂੰ
ਇਹ ਪਚਾਨਵੇਂ ਆ,
ਤਾਂ ਇਹ ਪਚਾਨਵੇਂ
ਪਚਾਨਵੇਂ ਦਾ ਆ ਕੇ ਦੇਖ ਕਣਾ ਪਾਟ ਦਾ ਉੱਪਰ ਤੇ ਆ ਦੇਖ, ਇਹ ਹਵਾ ਕਰਦੀ ਇਹਨੂੰ।
ਹੈਂ। ਹਾਂ, ਇਹ ਹਵਾ ਨੇ ਕਰਿਆ ਵਾ, ਹਵਾ ਕਰਦੀ ਐ ਇਹਨੂੰ।
ਇਹਦਾ ਨਾ ਆਗ ਨਾ ਨਰਮ ਆ ਦੂਏ ਗੰਨਿਆਂ ਨਾਲੋਂ, ਇਹਦੇ ਆਗ ਨਰਮ ਆ ਥੋੜਾ ਜਿਹਾ, ਇਹਨੂੰ ਹਵਾ ਬਹੁਤ ਭੰਦੀ ਆ।
ਹਾਂ, ਨਰਮਾ। ਹੂੰ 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 ਹਵਾ ਕਰਦੀ ਐ ਇਹਨੂੰ। ਹੂੰ
ਦੇਖਦੇ ਆ ਵੀ ਹੁਣ ਕਿਹੜਾ ਕਿੰਨਾ ਕਿ ਨਿਕਲਦਾ ਪਚਾਨਵੇਂ ਲੂਟ, ਪਰ ਅਠੱਤੀ ਨਾਲ ਦੀ ਰੀਸ ਤਾਂ ਨਹੀਂ ਕੋਈ ਕਰ ਸਕਦਾ।
ਵਜਨ ਚ
ਵਜਨ ਵਿੱਚ ਵੀ, ਮੋਢੇ ਵਿੱਚ ਵੀ, ਸਭ ਕਾਸੀ ਚ ਵੀ।
ਹੂੰ
ਬਸ ਉਹਨੂੰ ਆਏ ਵੀ ਬਿਮਾਰੀਆਂ ਢਾਉਣ ਲੱਗ ਗਈਆਂ।
ਚੱਲ ਮੂਢਾ ਤਾਂ ਗਾਂ ਨੂੰ ਉਹ ਹੋ ਜਾਣਾ, ਬੂਟੇ ਆ ਭਲਾ ਵਿੱਚ, ਯਾਨੀ ਉਹਦਾ ਤਾਂ ਬੀਜੜ ਬੀਜੜ ਦਾ ਹੀ ਲਾਹਾ ਆਪਾਂ ਨੂੰ।
ਹਾਂ, ਉਹਨੂੰ ਬਿਮਾਰੀਆਂ ਢਾਉਣ ਲੱਗ ਗਈਆਂ ਨਾ, ਉਹਨੂੰ ਬਿਮਾਰੀਆਂ ਢਾਉਣ ਲੱਗ ਗਈਆਂ ਯਾਰ।
ਬੀਜੜ ਚ ਤਾਂ ਪੂਰਾ ਹੀ ਨਿਕਲੇ ਹੋਊ ਮੈਂ ਹਨਾ।
ਕਿਆ ਵਾਧੂ ਨਿਕਲੂਗਾ ਤਾਂ ਪੂਰਾ ਐ ਨਾ, ਉਹਨੇ ਬੂਟੇ ਨੂੰ ਫਰਕ ਹੀ ਨਹੀਂ ਪੈਣ ਦੇਣਾ।
ਹਾਂ ਹਾਂ,
ਜੇ ਬੂਟੇ ਤਾਂ ਫਰਕ ਪਾਉਂਦੇ ਜੇ ਉਹ ਮਾੜਾ ਹੁੰਦਾ, ਜੇ ਪੈਣੇ ਹੀ ਤਕੜਾ ਉਹ ਫਿਰ ਤਕੜੇ ਨੂੰ ਦੱਬਣਾ ਵੀ ਔਖਾ ਏ।
ਮਾੜਾ ਹੁੰਦਾ ਆਹੋ। ਹੂੰ ਹੂੰ ਹਾਂ, ਜੇ ਮੰਨ ਲਾ ਫੱਗਣ ਵਾਲਾ ਲਾਇਆ ਵਾ ਹੁੰਦਾ ਫੇਰ ਫਰਕ ਪੈਣਾ ਤਾ ਵੀ ਜਦੇ ਜਦੇ ਗੰਨੇ ਲਾਉਣਾ, ਜਦੇ ਗੰਨਾ ਲੱਗਣਾ, ਜਦੇ ਬੂਟੇ ਲੱਗਣੇ ਤੇ।
ਆਹ ਚੱਕਰ ਹੋ ਜਾਂਦਾ ਨਾ, ਫੇਰ ਥੋੜਾ ਜਿਹਾ ਫਰਕ ਪਾ ਲੈਂਦਾ। ਹਾਂ, ਜਦੇ ਬੂਟਾ ਇਹ ਜਦ ਨੂੰ ਤਾਂ ਗੰਨਾ ਜੰਮਿਆ ਬੈਠਾ ਐਡਾ ਤਾਂ।
ਆਹੋ, ਜਦੇ ਸ਼ੌਰਾ ਹੋ ਜਾਂਦਾ ਗੰਨੇ ਦਾ ਬੂਟਿਆਂ 'ਚ, ਬੂਟਿਆਂ ਦਾ
ਹੂੰ ਹੁਣ ਉਹ ਸ਼ੌਰੇ ਦੇ ਗੰਨੇ ਦੇ ਤਾਂ ਬਰਾਬਰ ਪੁੱਜੇ ਪਏ ਆ। ਲੈ ਗੰਨੇ ਨੇ ਮੈਨੂੰ ਐਂ ਲੱਗਦਾ ਵੀ ਜੇ ਬਰਸਾਤ ਪੈ ਗਈ ਗੰਨੇ ਨੇ ਢਾਹ ਲੈਣੇ ਬੂਟੇ ਤੇਰੇ, ਐਨ ਬਰਾਬਰ ਭੁੱਜਣਾ ਦੇਖੀ ਉਹਨੇ।
ਬਰਾਬਰ ਹੋ ਜਾਣਾ, ਬਰਾਬਰ ਹੋ ਜਾਣਾ।
ਆਹ ਚੱਕਰ ਆ।
ਬਾਕੀ ਦੇਖਦੇ ਆ।
ਆ ਪੱਤਾ ਸੁੱਕਣੇ ਵਾਲਾ ਮੈਨੂੰ ਵੀ ਦੱਸੋ ਵੀ ਕਿਆ ਚੱਕਰ ਆ ਇਹ।
ਕਿਹੜਾ ਚਾਈ?
ਮੈਂ ਕਿਹਾ ਤੁਸੀਂ ਤਾਂ ਇੰਨੀਆਂ ਸਪਰੇਆਂ ਕਰੀਆਂ, ਪੱਤਾ ਸੁੱਕਣ ਵਾਲਾ ਕਿਆ ਚੱਕਰ ਆ?
ਪੱਤੇ ਵਾਲਾ ਤਾਂ ਅਠੱਤੀ ਨੂੰ ਬਿਮਾਰੀ ਆ ਇਹ,
ਇਹ ਕੋਈ ਚੱਕਰ ਹੀ ਨਹੀਂ ਹੈਗਾ, ਗਰਮੀ ਹੈ ਸਿਰਫ, ਇਹ ਕੋਈ
ਐ
ਗਰਮੀ ਆ।
ਬਿਮਾਰੀ ਨਹੀਂ ਜੀ,
ਮੈਂ ਉਹੀ ਗੱਲ ਕਰਦਾ, ਮੈਂ ਕਿਹਾ ਪੰਮੇ ਜਿੰਨੀਆਂ ਤਾਂ ਅਸੀਂ ਸਪਰੇਆਂ ਨਹੀਂ ਕਰ ਸਕਦੇ।
ਇਹ ਕੋਈ ਬਿਮਾਰੀ ਨਹੀਂ ਜੀ ਹੈਗੀ, ਮੈਂ ਨਹੀਂ ਕਰੀ ਦੀ,
ਪੰਮੇ ਇਹਦੀ ਤਾਂ ਪੰਮੇ ਨੇ ਵੀ ਨਹੀਂ ਕਰੀ,
ਹਾਂ,
ਇਹ ਗਰਮੀ ਹੈ ਚ।
ਇਹ ਗਰਮੀ ਨਾਲ ਹੋਇਆ ਵਾ,
ਹੁਣ ਪੰਜ ਸੱਤ ਦਿਨ ਚ ਦੇਖਿਓ ਮੀਂਹ ਪੈ ਗਿਆ ਨਾ, ਟੈਂਪਰੇਚਰ ਘਟ ਗਿਆ, ਇਹਨੇ ਆਪਣੇ ਆਪ ਠੀਕ ਹੋਣਾ। ਕੱਲਾ ਅਠੱਤੀ ਨੂੰ ਆ ਇਹ,
ਅਠੱਤੀ ਨੂੰ ਆ।
ਹੋਰ ਨਹੀਂ ਕਿਸੇ
ਹੋਰ ਕਿਸੇ ਨੂੰ ਨਹੀਂ ਹੈਗਾ,
ਅੱਧਾ ਅੱਧਾ ਆਗ ਸੁੱਕਦਾ ਵਾ ਇੰਜ ਹੁੰਦਾ।
ਨੂੰ ਹੋਰ ਕਿਸੇ। ਹਾਂ,
ਹੋਰ ਕਿਸੇ ਨੂੰ ਨਹੀਂ ਹੈਗਾ, ਸਿਰਫ ਕੱਲਾ ਅਠੱਤੀ ਨੂੰ ਪ੍ਰੋਬਲਮ ਆਉਂਦੀ ਹੈ ਇਹ।
ਹਾਂ, ਨਹੀਂ ਸਾਲੇ ਦੀ ਤਾਕਤ ਹੀ ਨਹੀਂ ਹੈਗੀ ਤੇ ਆਗ ਝੱਲਣ ਦੀ।
ਹਾਂ, ਆਗ ਚ ਨਹੀਂ ਹੈਗੀ,
ਪਤਾ ਨਹੀਂ ਗਰਮੀ ਦੀ ਤਾਕਤ ਨਹੀਂ
ਆ
ਗਰਮੀ ਨਹੀਂ ਚੱਲਦਾ।
ਹੈਗੀ,
ਗਰਮੀ ਵੀ ਚੱਕਰ ਨਹੀਂ ਹੈਗੀ।
ਹੂੰ ਚਰੀ ਬਹੁਤ ਵਧੀਆ ਜੰਮੀ, ਬੀਜ ਜ਼ਿਆਦਾ ਪਾਤਾ।
ਗਰਮੀ ਝੱਲਣ ਦੀ ਨਹੀਂ ਹੈਗੀ। ਕੀ ਉਦੋਂ ਮੈਂ ਬਾਰਾਂ ਕੁ ਕਿੱਲੋ ਲਿਆ ਤਾ ਦੋਵਾਂ 'ਚ, ਤਿੰਨ ਕੁ ਕਨਾਲਾਂ ਹੋਣਗੀਆਂ ਐ ਮੈਨੂੰ ਲੱਗਦਾ,
ਹਾਂ ਲੈ ਤਿੰਨ ਕਨਾਲਾਂ ਕਿੱਥੇ ਹੋਊ ਇਹ,
ਢਾਈ ਤਿੰਨ ਢਾਈ ਕੁ ਹੋਣਗੀਆਂ
ਮੈਨੂੰ ਦੋ ਕਨਾਲਾਂ ਲੱਗਦੀਆਂ, ਦੋ ਕੁ
ਹੈ। ਮੈਂ ਕਿਹਾ ਬੀਜ ਪਾਤਾ ਬਾਰਾਂ ਕਿੱਲੋ।
ਤਾਂ ਹੀ ਤਾਂ ਇਹ ਸਰ ਵਾਲਾ ਵਾਂਗੂ ਜੰਮੀ ਵੀ ਆ, ਦੇਖਤਾ ਸਹੀ, ਬਹੁਤ ਵਧੀਆ ਸੰਘਣੀ ਵਧੀਆ।
ਠੀਕ ਆ।
ਚੱਲ
ਹੂੰ
ਜੀਰੀ 'ਚ ਤਾਂ ਪਾਣੀ ਪੂਰਾ ਹੋਈ ਜਾਂਦਾ, ਲਾਈਟ ਵਧੀਆ ਆਉਂਦੀ ਆ।
ਵਾਧੂ ਵਾਧੂ ਜੀਰੀ ਦਾ ਪਾਣੀ ਵਾਧੂ ਆ। ਮੋਟਰਾਂ ਦੋ ਆ, ਇੱਕ ਤਾਂ ਅੱਜ ਉਹਨਾਂ ਨੂੰ ਦਿੱਤੀ ਸਮਾਂ, ਕਹਿੰਦੇ ਬੂਟਿਆਂ ਨੂੰ ਅਸੀਂ ਪਾਣੀ ਲਾਉਣਾ, ਮੈਂ ਕਿਹਾ ਚੱਲ ਚਲਾ ਲਵਾਂਗਾ।
ਆਹੋ ਆਹ ਨਾਲੇ ਲਾਈਟ ਵੀ ਵਧੀਆ ਆਉਂਦੀ ਆ, ਲਾਈਟ ਵਧੀਆ ਕਰਕੇ ਹੀ ਆ ਮੋਟਰ,
ਲਾਈਟ ਵਾਧੂ ਆ। ਪਰਸੋਂ ਚੌਥੇ ਦੀ ਤਾਂ ਲਾਈਟ ਨੇ ਬਾਰੇ ਨਿਆਰੇ ਕਰੇ ਪਏ ਪੂਰੇ ਕਿ ਨਹੀਂ।
ਉਹ ਤਾਂ ਹੈ ਉਹ ਆ। ਹੂੰ
ਹੁਣ ਮੇਰੇ ਅੱਜ ਸ਼ਾਮ ਨੂੰ ਆਉਣਾ ਪਨੀਰੀ ਪੱਟਣੇ ਨਾਲ।
ਹਾਂ, ਸ਼ਾਮ ਨੂੰ ਕਹਿੰਦੇ ਆ ਤੇਰੇ, ਫਿਰ ਤੇਰਾ ਲਾ ਕੇ ਹੀ ਜਾਣਾ ਕਹਿੰਦੇ ਸਾਰਾ ਹੀ।
ਅੱਛਾ, ਬਸ ਮੇਰਾ ਨਿਬੜ ਜਾਣਾ, ਕਿੱਲਾ ਆ ਪਿਆ, ਦੋ ਕਿੱਲੇ ਪਿੰਡ ਆ,
ਹਾਂ, ਸਾਰਾ ਨਿਬੇੜ ਕੇ ਕਹਿੰਦੇ ਫੇਰ ਜਾਣਾ ਕਿਤੇ।
ਪਨੀਰੀ ਵਾਲਾ ਰਹਿ ਗਿਆ ਬਸ ਫਿਰ
ਹੂੰ
ਹੋਰ ਪੰਜ ਸੱਤ ਕਿੱਲੇ।
ਆ ਦੇਖ ਲੈ ਜਮੀ ਛੋਟੇ ਛੋਟੇ ਜਿਹੇ ਉਹ ਤੇ
ਇਹਦਾ ਬਹੁਤ ਚੱਲੇ ਹੋਏ ਬੰਮੇ ਬੂਟੇ
ਲੈ, ਹੋਰ ਕਿਆ,
ਇਹਦੇ ਚ ਯਾਰ, ਇੰਨਾ ਇੰਨਾ ਦੇਸੀ ਰੇ ਆ, ਇੰਨਾ ਇੰਨਾ ਘੱਟੋ ਘੱਟ ਫੁੱਟ ਫੁੱਟ ਦੇਸੀ ਰੇ ਆ ਇਹਦੇ ਚ ਪਿਆ ਹੋਇਆ ਖੇਤ ਚ, ਬਹੁਤ ਜਾਨ ਆ ਸਾਲੇ ਜੇ ਖੇਤ ਚ।
ਉਹ ਤਾਂ ਫਿਰ ਹਯੋ ਆ, ਉਹ ਤਾਂ ਖੇਤ ਵੀ ਦੱਸਦਾ ਹੀ ਆ ਵੀ ਤੈਨੂੰ ਪੈਣਾ ਵੀ ਤਾਂ ਤਾਂ ਹੀ ਇੰਨੀ ਛੇਤੀ ਹੋਏ ਤੇ।
ਹਾਂ, ਪਹਿਲਾਂ ਢਾਈ ਸਾਲ ਦੇ ਪਟਾਤੇ, ਢਾਈ ਸਾਲ ਦੇ ਬੂਟੇ ਪਟਾਤੇ, ਦੇਖ ਲਾ ਤੂੰ,
ਹਾਂ, ਦੇਸੀ ਰੇ ਦਾ ਬਹੁਤ ਫਰਕ ਆ ਬਾਈ,
ਦੇਸੀ ਰੇ ਫਰਕ ਪਾਉਂਦਾ।
ਇਹ ਚ ਪਾਣੀ ਥੋੜਾ ਜਿਹਾ ਹੋਰ ਪੈਣਾ ਤੇਰਾ,
ਮੈਂ ਇਹਨੂੰ ਕਹਿਣਾ ਵੀ ਅੱਧਾ ਘੰਟਾ ਘੰਟਾ ਅੱਧਾ ਅੱਧਾ ਘੰਟਾ ਪਾ ਦੀ।
ਫਿਰ ਆਏ ਨਾ ਕੱਦੂ ਕੈੜਾ ਹੋ ਜਾਂਦਾ। ਨਹੀਂ ਜਿੰਨਾ ਚਿਰ ਧਾਨ ਲੱਗਦੇ ਰਹੀ ਨਾ, ਉਨਾ ਚਿਰ ਪਾਣੀ ਪਾ ਲਾ।
ਹੂੰ ਹੂੰ
ਇਹਦੇ ਪਰ ਝਟਪਟ ਮਾਰ ਜਾਣੀ ਤੀ ਯਾਰ ਰਾਉਂਡ ਅਪ।
ਉਹੀ ਕਰਨ ਲੱਗੇ ਆ, ਪੰਪ ਚਾਰਜ ਲਾਇਆ ਕਾਲੇ ਕੋਲ ਦਾ ਪੰਪ, ਪੰਜ ਛੇ ਦਿਨ ਹੋ ਗਏ ਲੈ ਗਿਆ ਵਾ।
ਹਾਂ
ਹੁਣ ਉਹ ਤੇ ਮੰਗਾ ਕੇ ਚਾਰਜ ਲਾ ਕੇ ਆਇਆ, ਪਹਿਲਾਂ ਪਿੰਡ ਮਾਰਦਾ ਫਿਰ ਉਰੇ ਆਉਂਗਾ ਦੁਪਹਿਰੇ ਜੀ ਨੂੰ।
ਹਾਂ, ਮੈਂ ਉਹੀ ਕਹਿੰਦਾ ਵੀ ਫਿਰ ਧਾਨ ਲਾਉਣ ਤੇ ਪੈਣਾ ਵੱਜ ਜਵੇ ਨਾ, ਚੰਗੀ ਗੱਲ ਆ।
ਹੂੰ ਹੂੰ ਹੂੰ
ਅੱਛਾ, ਪੈਪੇ ਵੀ ਸ਼ਾਇਦ ਹੈ ਇਹਨਾਂ ਨੇ।
ਹਾਂ, ਇਹਦੇ ਤਾਂ ਪਾਇਪ ਪਿਆ। ਨਹੀਂ ਬੱਕਰੇ ਨੂੰ ਛੱਟਾ ਵੀ ਨਹੀਂ ਕਰਦਾ।
ਹੈਂ
ਆ ਛੱਟਾ ਵੀ ਨਹੀਂ ਕਰਦਾ ਇਹਦਾ।
ਐ ਟਾਈਟ ਕਰਤਾ। ਆ ਬੂਟਿਆਂ ਨੂੰ ਸਪਰੇਅ ਕਿਹੜੀ ਕਰਤੀ ਕਿ ਅੱਗ ਲੱਗ ਗਈ?
ਹਾਂ, ਉੱਥੇ ਫੂਸ ਜ਼ਿਆਦਾ ਥੋੜੀ ਜਿਹੀ ਅੱਗ ਲਾਈ ਤੀ ਹੁਣ ਨਾਲ ਨਾਲ ਸਾਲੇ ਨੇ।
ਤਾਂ ਹੀ ਲੱਗਦਾ। ਐਂ ਤਾਂ ਉਹਦਾ ਪਾਣੀ ਵੀ ਉਰੇ ਨਿਕਲ ਜਾਣਾ ਖੇਤ ਨੂੰ ਜੇ ਲਾਉਣਾ ਵੀ ਹੈ ਨਾ।
ਹੈਂ, ਹਾਂ, ਉਹਦਾ ਖਾਰ ਜੀ ਪੈਦਾ ਹੁੰਦਾ, ਫਿਰ ਮੈਂ ਚਲਾਈਓ ਨਹੀਂ ਇਹ।
ਨਾ ਨਾ ਠੀਕ ਆ,
ਹੂੰ, ਹੋਰ?
ਵਾਹ ਵਧੀਆ। ਚੱਲੀਏ ਫਿਰ।
ਹਾਂ, ਮੈਂ ਢੱਕਣ ਖੋਲ ਦਵਾਂ ਉਹ ਹੇਠਾਂ।
ਇੱਧਰ ਅਠੱਤੀ ਗਿਆ ਕਹਿੰਦਾ
ਇੱਧਰ ਥੋੜਾ ਜਿਹਾ ਮੂਰੇ ਮੂਰੇ ਹੋਊਗਾ, ਵਿੱਚ ਤਾਂ ਵਧੀਆ ਗੰਨਾ ਆ। ਮੂਹਰੇ ਪੰਜ ਸੱਤ ਕਸਿਆੜ ਪਤਾ ਨਹੀਂ ਸੋਕੀ ਜੇ ਚ ਆ ਕੇ ਗਿਆ ਹੋਇਆ ਹੋਇਆ।
ਆ ਵੀ ਤੇਰਾ ਯਾਰ ਬਹੁਤਾ ਨਹੀਂ ਤਾਂ ਡੰਗਰਾਂ ਖਾਤਰ ਤਾਂ ਆਪਣੇ ਕੰਮ ਆਊਗਾ ਹੀ,
ਆ ਤਾਂ ਬਹੁਤ ਆ ਗੰਨਾ ਵਿੱਚ ਵਿੱਚ ਤਾਂ ਆਲੇ ਦੁਆਲੇ ਵਾਲੇ ਦੋ ਤਿੰਨ ਕਿਆਰੇ ਫੁੱਲ ਆ।
ਪਰਾਂ ਹੈਗਾ।
ਇੱਧਰ ਤਾਂ ਪਾਈ ਪੈਂਦੀ ਆ ਪਿਛਲੇ ਪਾਸੇ, ਇੱਧਰ ਪਹੀ ਵਾਲੇ ਤਾਂ ਇੱਧਰ ਬੂਟੇ ਜਿੱਥੇ ਛੋਟੇ ਤੇ ਇਹਦੇ ਨਾਲ ਇੱਕ ਕਿਆਰਾ ਫੁੱਲ ਕਿਆਰਾ।
ਹਾਂ, ਤੈਨੂੰ ਉਹੀ ਕਹਿੰਦਾ।
ਹੂੰ,
ਉਹਦੇ ਲੱਗੇ ਨਹੀਂ ਲੇਬਰ ਲੱਗੀ ਵੀ ਆ।
ਆ ਛਟੀਆਂ ਦੇ ਲੱਗ ਗਈਆਂ ਲਾਈਆਂ ਨੇ ਪਿਛਲੇ ਸਾਲ।
ਇਹ ਹੜ੍ਹ ਵਾਲੀ ਮਾਰ ਚ ਆ ਗਈਆਂ ਥੋੜਾ ਜਿਹਾ।
ਹੂੰ
ਜੇ ਹੜ੍ਹ ਦੀ ਮਾਰ ਚ ਨਾ ਆਉਂਦੀਆਂ ਨਾ ਇਹ, ਉਹ ਪਰਲੀਆਂ ਲਾਈਨਾਂ ਨਾਲ ਦੀਆਂ ਹੋਣੀਆਂ ਤੇ ਇਹਨਾਂ ਨੇ।
ਹੂੰ ਹਾਂ ਹਾਂ,
ਆ ਚੱਕਰ ਹੋ ਗਿਆ, ਹੜ੍ਹ ਦਾ ਬਹੁਤ ਫਰਕ ਆ।
ਇੱਧਰ ਵੀ ਠੀਕ ਆ ਗੰਨਾ।
ਨਾ ਗੰਨਾ ਇਹ ਵੀ ਠੀਕ ਆ।
ਇਹਦਾ ਜੇ ਸਾਲਾ ਜਿਹਾ ਖੱਬਲ ਜ਼ਿਆਦਾ, ਖੱਬਲ ਦਾ ਹੱਲ ਦਾ ਇਹ ਘੱਟ ਆ।
ਖੱਬਲ ਝੱਟ ਪਟੇ ਆ।
ਹੂੰ, ਇਹਦਾ ਹੁਣ ਕਰ ਦਵੇ ਹਨਾ ਸਿਆੜ ਸਿਆੜ
ਹਜੇ ਹੋਰ ਹੋ ਜਾ ਦਸ ਦਿਨ।
ਵਿੱਚ ਜਾਊਗਾ ਕਿਹੜਾ।
ਮੇੜੇ ਬੰਨ ਕੇ
ਹਾਂ, ਵਿਹੜੇ ਬੰਨ ਕੇ ਕਰ ਦਵੇ।
ਮੇੜੇ ਬੰਨ ਕੇ ਕਰਦੀ, ਖੱਬਲ ਦਾ ਮਰ ਜੂ ਐਨ ਫਿਰ ਤੇਰਾ ਇਹ 'ਚ।
ਹੂੰ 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 ਆਹੀ ਆ ਦੋ ਕੁ ਸਿਆੜ ਉੱਥੇ ਤੱਕ ਦਵੇ ਵੇ ਗਾਹਾਂ ਦਾ ਗੰਨਾ ਪੂਰਾ ਇਹ ਵੀ ਉਹਦੇ ਉਹਦੇ ਵਾਂਗੂ ਖੜਾ ਵਿੱਚ।
ਹੂੰ ਨਾ ਦਿਖਦਾ ਹੀ ਆ ਗੰਨਾ ਇਹ ਵੀ ਐ ਨਾ।
ਹੂੰ ਹੂੰ
ਆਹ ਇੰਨੀ ਜਗ੍ਹਾ ਛੱਡਤੀ
ਉਹ ਯਾਰ ਇਹਦੇ ਨਾਲ ਖਾਰ ਬਹੁਤ ਪੈਂਦੀ ਥੱਲੇ ਨੂੰ।
ਫਿਰ ਇੱਥੇ ਚਰੀ ਬੀਜਦੇ
ਬਾਜਰਾ ਬੀਜਿਆ ਵਾ।
ਹੈ
ਬਾਜਰਾ ਉਹ ਉਹਦੇ ਪਰਾਂ ਜੰਮਿਆ ਵਾ ਨੀ, ਇਹਨੂੰ ਪਾਣੀ ਲਾ ਦੇਣਾ ਕੱਲ ਨੂੰ ਫਿਰ ਬੀਜ ਛਿੱਟਾ ਤਾਂ ਦਿੱਤਾ ਵਾ, ਜੰਮਿਆ ਹੋਣਾ ਇਹ ਵੀ।
ਇੱਥੇ। ਹਾਂ, ਮੈਂ ਉਹੀ ਕਹਿੰਦਾ ਵੀ ਖਾਰ ਦਾ ਚੱਲ, ਉਹੀ ਕਹਿੰਦਾ ਬੀਜ ਦੇ।
ਹੂੰ,
ਆ ਮੱਕੀ ਵਾਲਾ ਖੇਤ ਆ ਗਿਆ ਹੈ।
ਹਾਂ, ਮੱਕੀ ਵਾਲਾ ਫੁੱਲ ਆ ਇਹਦਾ ਸਾਰਾ।
ਪਾਣੀ ਪਾ ਦੇ ਥੋੜਾ ਥੋੜਾ ਜਿਹਾ, ਫਿਰ ਕੱਲੂ ਨਾ ਪਾਈ, ਕੱਲੂ ਰੇ ਪਾ ਦੀ ਸ਼ਾਮ ਨੂੰ।
ਲੇਜ਼ਰ ਦਾ ਫਾਇਦਾ ਭਾਈ।
ਲੇਜ਼ਰ ਦਾ ਫਾਇਦਾ ਤਾਂ ਹੈਗਾ ਹੀ ਆ।
ਹੂੰ,
ਡਰਾਈਵਰ ਵੀ ਨਵਾਂ ਨਵਾਂ
ਹਾਂ, ਆਹ ਖੇਤ ਤਾਂ ਬਹੁਤ ਜ਼ੀਰੋ ਕਰਿਆ, ਬਹੁਤ ਜ਼ੀਰੋ, ਬਹੁਤ ਜ਼ੀਰੋ ਕਰਿਆ।
ਹੈ।
ਮੈਂ ਆ ਗਿਆ ਨਿੱਕਾ ਮੋਟਰ।
ਮੋੜ ਦੇ।
ਲਓ ਜੀ, ਅਮਨ ਸਪਰੇਅ ਲੱਗਿਆ ਵਾ ਕਰਨ ਨਾ, ਹੁਣ ਇੰਨੀ ਛੇਤੀ ਹੋ ਜੂਗੀ ਇਹ।
ਬਾਈ ਨੌ ਨਹੀਂ ਗੋਲਡ
ਕੱਖ ਤਾਂ ਹੈ ਨਹੀਂ ਡੋਕਾ ਵੀ।
ਹੈਗਾ ਵਿੱਚ, ਛੋਟਾ ਜਿਹਾ ਹੀ ਮਾਰ ਲੈਣਾ, ਬੜਾ ਨਹੀਂ ਹੋਣ ਦੇਣਾ,
ਹਾਂ ਹਾਂ,
ਛੋਟਾ ਜਿਹਾ ਹੀ ਮਾਰ ਦੇਣਾ ਬਾਈ।
ਜਦ ਤਾਂ ਬੀਜਾਂ ਨੂੰ ਲੇਟ ਕਰਤੀ, ਹੁਣ ਤੂੰ ਕਹਿੰਦਾ ਵੀ ਇਹ ਛੇਤੀ ਦੇ ਕੇ ਹੋ ਜਵੇ। ਹੈ
ਨਹੀਂ ਬਾਈ ਪੰਮੇ, ਹੁਣ ਉਹ ਜਿਹੜੀ ਪਰਲੀ ਵੀਰੇ ਪਨੀਰੀ ਹੈ, ਉਹਦੇ 'ਚ ਕੱਖ ਹੈਗਾ ਕਿਤੇ, ਪੰਜ ਚਾਰ ਦਿਨ 'ਚ ਮਰ ਜਾਣਾ, ਫਿਰ ਉਹ ਕੋਈ ਫਰਕ ਨਹੀਂ ਹੈਗਾ।
ਹਾਂ, ਕੱਖ ਦੇਖਦਾ ਤਾਂ ਹੈ ਨਹੀਂ ਯਾਰ,
ਹੈਗਾ ਵਿੱਚ ਕਿਤੇ ਕਿਤੇ ਢੀਲਾ ਜਿਹਾ ਯਾਰ।
ਫੇ ਕੋਈ ਡੱਕੇ ਦਾ ਕਿਆ ਹੁੰਦਾ।
ਆਹ ਛੱਬੀਵਾਂ ਵੀ ਕਰਨੀ ਦੀ ਮੈਂ ਹੁਣ ਦੋਹਾਂ ਮਾ ਕਰ ਦਿੰਦਾ ਇਹ।
ਮੈਂ ਤਾਂ ਕਿਹਾ ਕਿਤੇ ਵੀ ਕਹਿੰਦਾ ਹੁਣ ਚਾਰ ਦਿਨ ਚ ਕਰ ਦਵਾਂ।
ਨਹੀਂ ਨਹੀਂ ਨਹੀਂ, ਸਪਰੇਅ ਹੈ ਇਹ।
ਹਾਂ, ਨੋਮਨੀ ਗੋਲਡ
ਹਾਂ, ਦੋ ਪੰਪਾਂ ਦੀ, ਇੱਕ ਪੂਰੀ ਦੇ ਦੇਣੀ, ਇੱਕ ਦੀ ਮੈਂ ਕਰ ਲਈ।
ਨਾ ਵਧੀਆ ਫਿਰ ਤਾਂ ਕਰਦੇ।
ਕਿ ਨਹੀਂ ਫਰਕ ਤਾਂ ਕੋਈ ਨਹੀਂ ਆ, ਸੌ ਰੁਪਏ ਦੀ ਆਈ ਹੈ ਬਾਈ।
ਇੰਨੇ ਕੁ ਦੀ ਆਉਂਦੀ ਆ,
ਜੇ ਕੱਖ ਮਰ ਗਿਆ ਵਿੱਚ, ਇੰਨੇ 'ਚ ਆਪਣਾ ਫਾਇਦਾ ਹੋ ਜਾਣਾ ਕਿ ਨਹੀਂ?
ਉਹ ਤਾਂ ਹੈਗਾ ਹੀ ਆ। ਹੂੰ,
ਉਹ ਕਹਿੰਦੇ ਛੋਟਾ ਸਾਂਭ ਲਓ, ਫਿਰ ਬੜੇ ਦਾ ਫਾਇਦਾ ਨਹੀਂ।
ਬੜਾ ਨਹੀਂ ਹੁੰਦਾ, ਬੜਾ ਥੋੜਾ ਤੰਗ ਕਰਦਾ।
ਹੁਣ ਵਿੱਚ ਵਿੱਚ ਕੋਈ ਛੋਟਾ ਉਹ ਮਰ ਜਾਣ ਨਾਲ ਨਹੀਂ ਆ।
ਕੱਖ ਦਿਖਦਾ ਤਾਂ ਹੈ ਨਹੀਂ ਵੈਸੇ, ਵਧੀਆ ਜੰਮੀ ਵੀ ਪਨੀਰੀ ਤੇਰੀ ਐਨ ਇੱਕ ਨੰਬਰ ਆ।
ਹੂੰ ਹੂੰ
ਇਹ ਛੱਬੀ ਆ, ਸਵਾ ਚੌਂਤੀ,
ਉਹ ਸਵਾ ਚੌਂਤੀ ਹੈ ਜੀ। ਇਹ ਚਾਰ ਕੁ ਦਿਨ ਦਾ ਫਰਕ ਆ ਉਹਦੇ ਗੱਲ ਤੇ ਬਾਈ,
ਉਹ ਜ਼ਿਆਦਾ ਛਾਲਾਂ ਮਾਰਦੀ ਫਿਰ, ਜ਼ਿਆਦਾ ਫਰਕ ਹੋਣਾ ਯਾਰ।
ਪਤਾ ਨਹੀਂ ਕਿਆ ਚੱਕਰ ਹੈ। ਹੈਂ ਨਹੀਂ ਇੰਨਾ ਗਏ ਆ ਬਾਈ।
ਹਾਂ ਹਾਂ
ਇਹ ਬੀਜ ਹੋਈ ਆ ਦੋ ਨੂੰ, ਉਹ ਦਸ ਨੂੰ ਬੀਜ ਹੋਈ, ਅੱਠ ਦਿਨ ਦਾ ਫਰਕ ਹੈ,
ਹਾਂ, ਤੇ ਅੱਠ ਦਿਨ ਦਾ ਫਰਕ ਆ, ਉਹੀ ਕਹੀ ਜਾਂਦਾ ਮੈਂ ਵੀ ਕਹਾਂ ਵੀ ਦੋ ਦਿਨ ਦਾ ਫਰਕ ਤਾਂ ਲੱਗਦਾ ਨਹੀਂ, ਤਿੰਨ ਦਿਨ ਦਾ ਇਹ ਫੇਰ
ਅੱਠ ਦਿਨ ਦਾ ਫਰਕ ਹੈ, ਅੱਠ ਦਿਨ ਦਾ ਫਰਕ ਹੈ ਬਾਈ। ਛੱਬੀ ਲਿਆਂਦੀ ਦੀ ਨਾਲ ਇੱਕ, ਉਹ ਜੰਮੀ ਨਹੀਂ ਦੀ ਹੈਗੀ, ਦੁਬਾਰਾ ਲਿਆ ਕੇ ਬੀਜੀ ਦੀ ਪੂਰੀ ਦੇ ਨਾਲ, ਦਸ ਤਰੀਕ ਨੂੰ ਬੀਜੀ ਦੀ।
ਉਹੀ ਤਾਂ ਮੈਂ। ਹਾਂ
ਅੱਠ ਦਿਨ ਦਾ ਫਰਕ ਹੈ ਉਹਦਾ ਬਾਈ।
ਹਾਂ, ਉਹ ਗੱਲ ਹੋਈ ਫੇਰ ਤਾਂ
ਤਿਆਰ ਆ ਲੱਗਣ ਨੂੰ, ਜਦ ਮਰਜ਼ੀ ਲਾ ਦੋ।
ਫੇਰ ਛੱਡ ਦੇ ਪਾਣੀ ਹੁਣ
ਹੈਂ ਨਹੀਂ, ਹਲੇ ਥੋੜਾ ਜਿਹਾ ਹੋਰ ਪੰਜ ਚਾਰ ਦਿਨ ਲੰਘ ਜਾਵੇ।
ਕਦੇ
ਅੱਜ ਸਪਰੇਅ ਕਰੀ ਆ, ਹਲੇ ਪੰਜ ਚਾਰ ਦਿਨ ਹੋਰ ਸਹੀ।
ਛੋਟੀ ਆ,
ਛੋਟੀ ਹੈ ਬਾਈ, ਦੋ ਤਰੀਕ ਨੂੰ ਬੀਜੀ, ਅੱਜ ਇੱਕੀ ਹੋ ਗਈ ਸਮਝ ਲੈ,
ਉੱਨੀ ਦਿਨ ਦੀ ਹੋ ਗਈ, ਪੱਚੀ ਕੁ ਦਿਨ ਦੀ ਲੱਗ ਜਾਵੇ।
ਉੱਨੀ ਦਿਨ ਦੀ ਹੋ ਗਈ, ਪੱਚੀ ਕੁ ਦਿਨ ਦੀ ਲਾ ਦੇਣੀ ਬਾਈ।
ਨਹੀਂ, ਪੱਚੀ ਦਿਨ ਦੀ ਤਾਂ ਚਾਹੀਦੀ ਆ।
ਹੂੰ
ਹੁਣ ਯੂਰੀਆ ਨਾ ਪਾ ਦੀ ਇਹਦੇ ਚ, ਠੀਕ ਆ?
ਯੂਰੀਆ ਬਾਈ ਉਹਦੇ ਮੈਂ ਨਹੀਂ ਪਾਇਆ, ਇਹਦੇ ਮੈਂ ਪਾਤਾ ਇੱਕ।
ਹਾਂ, ਇਹ ਚ ਪਾ ਲਾ, ਉਹ ਚ ਨਾ ਪਾਈ, ਫਿਰ ਨਰਮ ਜੀ ਹੋ ਜਾਂਦੀ ਆ, ਫਿਰ ਸੁੱਕਣ ਲੱਗ ਜਾਂਦੀ ਪਨੀਰੀ ਹੋਰ ਤਰ੍ਹਾਂ ਦੀ।
ਨਾ ਨਾ, ਯੂਰੀਆ ਨਹੀਂ ਉਹਦੇ ਮੈਂ ਪਾਉਣਾ, ਉਹਦੇ ਮੈਂ ਡਾਇਆ ਪਾਇਆ, ਚਾਰ ਦਿਨ ਹੋ ਗਏ।
ਯੂਰੀਆ ਹਫਤਾ ਮੈਂ ਨਾ ਬੰਦ ਕਰ ਦੇਵੇ।
ਨਹੀਂ ਨਹੀਂ, ਉਹ ਚ ਡਾਇਆ ਪਾਇਆ, ਚਾਰ ਦਿਨ ਹੋ ਗਏ, ਕੁਛ ਵੀ ਨਹੀਂ ਪਾਉਣਾ ਉਹ ਚ, ਪਾਣੀ ਲਾਉਣਾ ਬਸ।
ਹਾਂ ਠੀਕ ਆ, ਚੱਲ ਮਾਰ ਸਪਰੇ।
ਹਾਂ ਬਾਕੀ ਭਾਈ ਭਾਵੇਂ ਤੇਰਾ ਬਹੁਤ ਧੰਨਵਾਦ ਬਾਈ, ਤੇਰੀ ਰੇੜੀ ਲੈ ਕੇ ਤੇ
ਲੈ ਆਹ ਕਹਿੰਦੇ ਸੋਨੇ ਦੀ ਆ ਉਹ।
ਖੋਖਾ ਬਾਈ ਬਹੁਤ ਬੜਾ ਦਾ, ਬਹੁਤ ਔਖਾ ਲੈ ਕੇ ਲੱਦ ਕੇ। ਕਚਹਿਰੀ ਵਾਲਾ ਕਹਿੰਦਾ ਬਾਈ ਸੋਸ਼ਲ ਮੀਡੀਆ ਪਰ ਪਾਇਓ, ਮੈਂ ਕਿਹਾ ਦੇਖੂਗੇ ਬਾਈ ਹਲੇ, ਇਹ ਕੰਮ ਤਾਂ ਹੋਣਾ ਹੀ ਹੈ।
ਹਾਂ ਹਾਂ, ਚੱਲ ਠੀਕ ਆ।
ਦਵਾਈ ਬਾਈ ਵਧੀਆ ਇਹ, ਜੇ ਟਾਈਮ ਗਿਲ ਹੋ ਜਵੇ।
ਲਓ ਜੀ, ਭੋਲੂ ਬਾਈ ਕੋ ਪਹੁੰਚੇ ਖੇਤ ਚ। ਆ ਕਿਆ ਲੱਗਿਆ ਬਾਈ ਕਰਨ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆ ਕਿਆ ਲੱਗਿਆ ਵਾ?
ਉੱਚਾ ਨੀਵਾਂ ਜਿਹਾ ਮਾੜਾ ਜਿਹਾ ਯਾਰ, ਰਾਤ ਹਨੇਰੇ ਹੋਏ ਗਿਆ, ਉਹ ਰਹਿ ਗਿਆ ਉੱਚਾ ਨੀਵਾਂ ਜਿਹਾ, ਫਿਰ ਮੈਂ ਕਿਹਾ ਦਿਸ ਨਹੀਂ
ਹਾਂ ਅੱਛਾ, ਨਾ ਠੀਕ ਆ।
ਮੋਟਾ ਹੀ ਗਿਆ।
ਉਹ ਸਾਈਡ ਪਰ ਜ਼ਿਆਦਾ ਏ,
ਪਾਣੀ ਨਹੀਂ ਨਾ ਹੈਗਾ ਹਲੇ, ਪਾਣੀ ਘੱਟ ਹੈ।
ਉਹ ਸਾਈਡ ਪਰ ਜ਼ਿਆਦਾ ਥੋੜਾ ਜਿਹਾ।
ਫਿਰ ਉਹ ਉੱਪਰ ਨੂੰ ਖਿੱਚ ਦੇਣੀ।
ਉਹ
ਸਤਿ ਸ੍ਰੀ ਅਕਾਲ ਜੀ।
ਕਿਹੜੀ ਸਪਰੇਅ ਕਰਕੇ ਹਟਿਆ ਫਿਰ ਹੁਣ?
ਕੱਖ ਦੀ।
ਨੋਮਨੀ ਗੋਲਡ ਇੰਨਾ ਹੋ ਗਿਆ ਤਾਂ
ਹਾਂ, ਕੱਖ ਹੈਗਾ ਆ ਉਹਦੇ ਵਿੱਚ, ਡੱਕਾ ਕੋਈ ਕੋਈ ਭਈਆਂ ਨੇ ਲਾ ਦੇਣਾ, ਨਹੀਂ ਫਿਰ ਲੱਗਿਆ ਵੀ ਸੁੱਕ ਜਾਣਾ ਉਹਨੇ ਜਾਂ ਸਪਰੇ ਹੋਈ ਵੀ ਹੈ।
ਲੱਗ ਲੱਗ ਤਾਂ ਫਿਰ ਵੀ ਜਾਣਾ ਹੀ।
ਨਹੀਂ ਲੱਗਦਾ, ਡੱਕਾ ਨਾ ਹੋ ਗਿਆ ਉਹ, ਜਿਹੜੀ ਸਪਰੇ ਹੋਈ ਵੀ ਹੈ ਉਹ ਡੱਕਾ ਨਹੀਂ ਹੁੰਦਾ ਹੈਗਾ।
ਹਾਂ ਹਾਂ ਹੂੰ ਨਾ ਉਹ ਤਾਂ ਨਹੀਂ ਹੁੰਦਾ
ਅੱਬਲ ਨਾਲ ਭਈਆਂ ਨੇ ਪਤਾ ਲੱਗ ਜਾਂਦਾ ਇਹਨੂੰ, ਕੱਢ ਦੇਣਾ ਇਹਨਾਂ ਨੇ ਜੇ ਸੁੱਕਿਆ ਪਿਆ ਉਹ।
ਨਾ, ਚਾਰ ਦਿਨ ਤੱਕ ਵੀ ਉਹਨੇ ਫੈਡ ਹੋ ਜਾਣਾ।
ਹਾਂ, ਚੌਥੇ ਚੌਥੇ ਦੇ ਹੀ ਪੱਟੂਗੇ ਜਾਂ ਪਨੀਰੀ ਉਹ।
ਉਹ ਤਾਂ ਤੇਰੇ ਹੱਥ ਆ, ਜਾਂ ਮਰਜ਼ੀ ਪਟਾ ਲਾ ਹੁਣ।
ਪਟਾਉਣੀ ਚ ਉੱਥੇ ਸਹੀ ਮੈਂ ਕੱਦੂ ਕਰਨਾ ਪਹਿਲਾਂ ਸਾਰੇ ਹੀ।
ਆਹੋ, ਵਿਹਲਾ ਹੋ ਆਪਣੇ ਬੱਟਾਂ ਬੁੱਟਾਂ ਐਨ ਚੇਪ ਕੇ।
ਬੱਟਾ ਚੇਥ ਗਿਆ ਕਾਲੀ ਮੈਂ ਬੱਟ ਨਹੀਂ ਬਣਦੀ ਹੈਗੀ।
ਹੂੰ ਫਿਰ ਦਮ ਵੀ ਟੁੱਟ ਜਾਂਦਾ ਜ਼ਿਆਦਾ ਕਾਲੀ ਚ ਜਾਂ ਧਾਨ ਲਾਉਂਦੇ ਹੁੰਦੇ ਛੇਤੀ ਛੇਤੀ।
ਹੁਣ ਮੈਂ ਗੈਲ ਗੈਲ ਚੇਥੀ ਜਾਂਦਾ। ਹਾਂ ਹੋਰ
ਹੁਣ ਆਪਾਂ ਰਾਮਦਾਰੀ ਦਾ ਚੇਪ ਹੋ ਜਾਂਦੀ ਆ, ਚਾਹੇ ਘੰਟਾ ਵੱਧ ਲੱਗ ਜਾਵੇ।
ਹੋਰ ਹਾਂ
ਇੱਕ ਪੰਪ ਲਾਇਆ ਹੁਣ,
ਇੱਕ ਪੰਪ ਲਾਤਾ। ਹਾਂ ਇੱਕ ਪੰਪ ਲੱਗ ਗਿਆ ਸਮਝ ਲਓ।
ਆਲੂ ਵਾਲੇ ਵੀ ਲਾ ਦੇਣਾ ਤਾਂ ਬਾਹਰਲੀ ਸਾਈਡ ਡੋਲਾਂ ਪਰ ਵੀ।
ਕਿੱਧਰ ਡੋਲਾਂ ਪਤਾ ਲੱਗੇ ਗਿਆ ਉਹਦੇ ਨਾਲੇ, ਡੋਲਾਂ ਦੇ ਨਾਲੇ ਲੱਗ ਗਿਆ ਉਹਦੇ ਤਾਂ।
ਹਾਂ, ਪਹਿਲਾਂ ਅਮਨ ਵੀ ਲੱਗਿਆ ਵਾ ਤਾਂ ਸਵੇਰੇ ਕਰਨ ਉਰੇ, ਉਹਨੇ ਵੀ ਕਰੀ ਆਦੋ ਵਾਲੇ ਵੀ ਕਰਤੀ ਉਹਨੇ।
ਅੱਛਾ ਠੀਕ ਹੈ।
ਹੂੰ
ਵਾਹ ਹੁਣ ਵਿੱਚ ਡੱਕਾ ਜਿਹੜਾ ਕੱਖ ਜਿਹਾ ਦਿਖਦਾ ਨਾ ਸਾਲਾ ਦਬ ਜੂਗਾ। ਪੀਲਾ ਜਿਹਾ ਹੋ ਜਾਣਾ ਉਹਨੇ ਪੱਟਣੇ ਨੂੰ, ਪੀਲਾ ਦੇਖਣ ਲੱਗ ਜਾਣਾ ਉਹਨੇ ਜਾਂ ਪੱਟਣੀ ਇਹਨਾਂ ਨੇ ਪੀਲਾ ਜਿਹਾ ਹੋ ਜਾਣਾ ਉਹਨੇ, ਉਹਦਾ ਹੀ ਪਤਾ ਲੱਗ ਜਾਣਾ ਇਹਨੂੰ ਵੀ ਕੱਖ ਆ ਇਹ ਜਾਂ ਮਰ ਜਾਣਾ ਉਹ ਹੈ ਕਿ ਨਹੀਂ,
ਉਹ ਤਾਂ ਹੈ, ਉਹ ਤਾਂ ਪਰਸੋਂ ਚੌਥੇ ਤੱਕ ਤੇਰਾ ਹੋ ਜਾਣਾ ਉਹਨੇ। ਹੂੰ ਹੂੰ ਹੂੰ
ਉਹਦਾ ਫਰਕ ਪੈ ਜਾਂਦਾ ਉਹਨੂੰ।
ਰਾਜੂ ਬਾਈ ਨੇ ਤਾਂ ਰਮੇੜਤਾ ਅੱਜ।
ਲਾਈਟ ਹੁਣੀ ਨੱਠੀ ਹੈ।
ਹੁਣੀ ਭੱਜੀ ਆ, ਦੋ ਮਿੰਟੇ ਹੋਏ ਆ।
ਹੂੰ ਹਾਂ ਅੱਛਾ ਹਾਂ
ਮੈਂ ਜਾਂ ਮੋਟਰ ਪਰ ਤੇ ਆਇਆ, ਲਾਈਟ ਹੈਗੀ ਤੀ ਉੱਥੇ ਜਾ ਕੇ ਮੋਰੇ ਖੜੇ ਆ ਜਾਂ ਆਇਆ ਉਰੇ, ਮੈਂ ਕਿਹਾ ਵੀ ਸੋਨੇ ਜਿਹਾ ਲੱਗਦਾ। ਮੈਂ ਪੁੱਛਿਆ, ਮੈਂ ਲਾਈਟ ਭੱਜ ਗਈ? ਹਾਂ ਲਾਈਟ ਭੱਜ ਗਈ।
ਬਸ ਹੁਣੀ ਭੱਜੀ ਆ ਫਿਰ।
ਮੈਂ ਕਿਹਾ ਤੇ ਬੱਲਬ ਤਾਂ ਮੈਂ ਗੌਰ ਨਹੀਂ ਕਰੀ ਹੈਗੀ।
ਬਾਰਾਂ ਵਜੇ ਆਈ, ਅੱਧਾ ਕੁ ਭਰਿਆ ਹੋਣਾ। ਮੈਂ ਦੇਖਿਆ ਮੈਂ ਨੱਕਾ ਮੈਂ ਕਿਹੜੇ ਮੁੜ ਕੇ ਗਿਆ ਵੀ ਟੁੱਟਿਆ ਵੀ ਨਾ ਹੋਵੇ ਕਿਧਰੇ ਨੂੰ।
ਉੱਥੇ ਮੰਡ ਚ ਕਿੱਦਾਂ ਕੰਡੀਸ਼ਨ?
ਹਾਂ
ਉਹ ਹਰਸ਼ ਵੀ ਮੰਡ ਚ ਆ?
ਮੰਡਮਾ ਤਾਂ ਨਹੀਂ ਹੈਗਾ ਹੁਣ ਤਾਂ, ਘਰ ਆਈਆਂ ਤਾਂ ਹੁਣ।
ਹਾਂ, ਬਹੁਤੇ ਤਾਂ ਚੱਲਦਾ ਇੱਕ ਨਹੀਂ
ਉੱਥੇ ਤਾਂ ਬਾਰਾਂ ਵਜੇ ਨੱਠ ਗਈ ਲਾਈਟ, ਘੰਟਾ ਡੇਢ ਘੰਟਾ ਖਰਾਬ ਕਰ ਗਈ।
ਵਾਹ ਸੱਚੋਂ। ਉਹ ਬਾਰਾਂ ਵਜੇ ਭੱਜ ਗਈ ਤੂੰ ਕਹਿੰਦਾ ਉੱਥੇ ਤਾਂ
ਹਾਂ ਤੇਰੇ ਲੱਗ ਗਏ ਸਾਰੇ
ਨਾ ਰਹਿੰਦੇ ਉੱਪਰ, ਉਹ ਗਾਹਾਂ ਉੱਪਰ ਖੇਤ ਜਿੱਥੇ ਤੂੰ ਉਦਾਂ ਖੜ ਕੇ ਵੀਡੀਓ ਬਣਾਈ ਤੀ।
ਕਿਹੜੇ ਉਹ ਜਿੱਥੇ ਕੰਪਿਊਟਰ ਜਿਹਾ ਕਰਦੇ ਤੇ ਉਹੀ ਰਹਿੰਦਾ ਬਸ,
ਹਾਂ ਹਾਂ, ਅੱਧਾ ਕਿੱਲਾ ਰਹਿੰਦਾ ਉਹ।
ਉਹੀ ਹੈ। ਠੀਕ ਆਪਣੇ ਏਰੀਏ ਲਵਾਈ ਘੱਟ ਹੈ ਇੱਧਰ, ਮੰਡ 'ਚ ਲਵਾਈ ਬਹੁਤ ਹੈ।
ਮੰਡ ਵਿੱਚ ਡਾਕਰ ਆ,
ਪਾਣੀ ਕੱਦੂ ਕੱਦੂ ਕਰੇ ਪਏ ਆ।
ਮੰਡ 'ਚ ਡਾਕਰ ਇੱਕ ਵਾਰੀ ਕੱਦੂ ਹੋ ਗਿਆ ਫਿਰ ਪਾਣੀ ਘੱਟ ਮੰਗਦੀ
ਹਾਂ ਉੱਥੇ ਮੈਂ ਤੈਨੂੰ ਦੱਸ ਦਵਾਂ, ਦਸ ਦਿਨ ਤੇ ਲਵਾਈ ਮੁੱਕ ਲੈਣੀ ਉੱਥੇ ਮੰਡ ਛਾਂ।
ਮੰਡ 'ਚ। ਓਏ ਦਸ ਦਿਨ ਤੱਕ ਤਾਂ ਇੱਧਰ ਹੀ ਨਿਬੇੜ ਦੇਣੀ।
ਇੱਧਰ ਮੈਂ ਤੈਨੂੰ ਦਸ ਦਿਨ ਸਟਾਰਟ ਹੁੰਦੀ ਲੱਗਦੀ ਹੈ ਜਾਂ ਟਮਾਟਰ ਲੈ ਲੱਗਿਆ ਵਾ ਲਾਉਣ ਕੋਈ ਯਾਰ।
ਉਹ ਨਹੀਂ ਕਾਹਨੂੰ, ਇੱਧਰ ਵੀ ਬਹੁਤ ਆ।
ਉੱਥੇ ਤਾਂ ਪਾਣੀ ਉਹ ਪਾਣੀ ਜੰਮਕਦਾ।
ਉਰੇ ਥੋੜਾ ਜਿਹਾ ਮੀਂਹ ਡੀਕਦਾ, ਚੌਂਤਾ ਏਰੀਆ ਆਪਣਾ ਏਰੀਆ।
ਹੂੰ
ਮੰਡ 'ਚ ਗੰਨਾ ਤਾਂ ਹੈ ਨਹੀਂ ਉੱਥੇ, ਦੇਖਿਆ ਗੰਨਾ ਕਿਤੇ?
ਆਹੋ ਉੱਥੇ ਧਾਨੇ ਆ, ਧਾਨੇ ਆ ਉੱਥੇ।
ਧਾਨੇ ਆ। ਬਈਏ ਕਹਿੰਦੇ ਸਰਦਾਰ ਜੀ ਇੱਧਰ ਗੰਨਾ ਗੁੰਨਾ ਬੂਟੇ ਹੈ ਹੀ ਨਹੀਂ, ਕਹਿੰਦਾ ਜਿੱਥੇ ਤੁਹਾਡਾ ਪਲਾਟ ਆ।
ਹਾਂ ਇੱਥੇ ਧਾਨੇ ਆ।
ਮੈਂ ਕਿਹਾ ਇੱਥੇ ਧਾਨੇ ਜ਼ਿਆਦਾ ਏ, ਤਾਂ ਹੀ ਫਿਰ ਉੱਥੇ ਕੰਮ ਚੱਲਦਾ।
ਹੂੰ
ਉਹ ਲਾਗ ਤੇਰੇ ਗੰਨਾ ਤਾਂ ਉਹਨਾਂ ਕਾਮਯਾਬ ਹੋਇਆ ਨਹੀਂ ਡਾਕਰ 'ਚ,
ਡਾਕਰ ਵਾਲੀ ਕਾਮਯਾਬ ਹੁੰਦਾ ਇਹ, ਕੱਤਕੀ ਤਾਂ ਜਮਾ ਹੀ ਨਹੀਂ ਹੁੰਦਾ।
ਜ਼ਿਆਦਾ ਹੀ ਡਾਕਰ ਆ ਨਾ ਉੱਥੇ।
ਹਾਂ ਉਹ ਦੇਖਿਆ ਦੇਖ ਅੱਧਾ ਜੰਮਿਆ ਅੱਧਾ ਬਸ ਜੰਮਿਆ ਨਹੀਂ ਹੈਗਾ।
ਜਾਂ ਫਿਰ ਫੱਗਣ ਵਾਲਾ ਬੀਜੇ।
ਫੱਗਣ ਵਾਲਾ ਠੀਕ ਹੈ ਹੈਨਾ, ਐ ਜਦ ਜੰਮਿਆ ਹੁੰਦਾ ਪੰਦਰਾਂ ਕੁ ਦਿਨ ਮਾ।
ਹਾਂ ਹੂੰ ਹੂੰ ਪੰਦਰਾਂ ਵੀਹ ਦਿਨ ਚ ਐ ਨਿਕਲ ਆਉਂਦਾ।
ਜਿਹੜਾ ਹੁਣ ਕੱਤਕੀ ਕੱਤਕੀ ਹੈ ਇਹ ਫਿਰ ਚੜ੍ਹਦੀ ਚੜਦਾ ਚੜਦਾ ਕੱਤਕ ਕਿੱਥੇ ਉੱਥੇ
ਜਾਂ ਫਿਰ ਕੱਤਕੀ ਵਿੱਚ ਕੁਛ ਬੀਜਣਾ, ਜਾਂ ਫਿਰ ਕੁਛ ਬੀਜਣਾ ਵਿੱਚ ਕਿਤੇ ਵੀ ਆ।
ਬੀਜ ਚਾਹੇ ਨਾ ਬੀਜ, ਬੀਜ ਵੀ ਉੱਥੇ ਡਾਕਰ ਦਾ ਪੰਗਾ ਉੱਥੇ ਤਾਂ ਬਸ।
ਹੂੰ ਫਿਰ ਥੋੜਾ ਜਿਹਾ ਗੇਤਾ ਬੀਜ।
ਉੱਥੇ ਗੇਤਾ ਬੀਜ ਤੇ ਵੀ ਜੰਮਿਆ ਹੋਵੇ ਗੰਨਾ ਗਰਮ ਗਰਮ।
ਹਾਂ, ਜੰਮਿਆ ਵੀ ਠੰਡ ਤੇ ਪੈਣਾ ਨਹੀਂ ਫਿਰ ਠੰਡ।
ਹਾਂ ਅੱਬਲ ਮੈਂ ਬੀਜੇ ਹੀ ਨਾ ਉੱਥੇ ਕੱਤਕੀ, ਉੱਥੇ ਟਾਈਮ ਵਾਲਾ ਹੀ ਬੀਜੇ ਦੂਗਾ।
ਆਹੋ ਚੱਲ ਜਿੱਦਾਂ ਲੋਟ ਆ।
ਹਾਂ
ਫਿਰ ਤਾਂ ਚਾਰ ਦਿਨ ਇੰਨੇ ਹੁਣ ਰੈਸਟ ਆ।
ਚਾਰ ਦਿਨ ਤਾਂ ਰੈਸਟ ਹੈ ਹਲੇ।
ਹੂੰ।
ਅੱਜ ਇੱਕੀ ਹੋ ਗਈ ਬਾਈ, ਬਾਈ ਹੋ ਗਈ, ਇੱਕੀ ਬਾਈ ਹੈ,
ਬਾਈ ਹੈ ਬਾਈ ਆ। ਹੂੰ।
ਬਾਈ ਆ। ਫਿਰ ਤਿੰਨ ਚਾਰ ਦਿਨ ਲੱਗ ਲੈਣੇ ਉਹਦੇ ਬਾਅਦ ਕਹਿਣਾ ਉਹਨਾਂ ਨੂੰ ਪੱਟੋ ਪੰਜੀ ਪੰਜੇ ਕਿੰਨੇ ਲਾ ਦਿਓ ਬਸ
ਆ ਜਾਣਾ ਉਹਨਾਂ ਨੇ ਪਰਸੋਂ ਚੌਥੇ ਨੂੰ ਤੇਰੇ ਕੋਲ।
ਬਸ ਵੇ ਉਹਨੂੰ।
ਕੱਲ ਨੂੰ ਜਗਦੀਪ ਨੂੰ ਵੇਟ ਦੇਣਾ, ਪਰਸੋਂ ਨੂੰ ਜੱਸਾ ਨੇ ਵੇਟ ਦੇਣਾ, ਚੌਥੇ ਨੂੰ ਤੇਰੇ ਕੋਲ ਆ ਉਹ।
ਹਾਂ ਵੀ ਚੌਥੇ ਨੂੰ ਆ ਜਾਣ, ਚੌਥੇ ਨੂੰ ਆ ਜਾਣ।
ਜੇ ਤੂੰ ਕਹੂੰਗਾ, ਜੇ ਨਹੀਂ।
ਨਾ ਇਹਨਾਂ ਦੇ ਲਾਉਂਦੇ ਆ, ਇਹੀ ਲਾਉਂਦਾ ਹੈ, ਸਾਰੇ ਇਹਨੇ ਲਾਉਣੀ ਹੈ।
ਹਾਂ, ਜੱਸੇ ਦੇ ਵੀ ਇਹੀ ਲਾਉਂਦੇ ਨਾ, ਸਾਰੇ ਨਹੀਂ, ਉਰੇ ਉਰੇ ਵਾਲੇ, ਆਪਣੀ ਮੋਟਰ ਵਾਲੇ, ਨੇੜੇ ਨੇੜੇ ਵਾਲੇ।
ਅੱਛਾ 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 ਉੱਥੇ ਤੇ ਕਿਹੜੇ ਫਿਰ ਦੂਏ?
ਝੱਲੀਆਂ ਹੋਰ ਲਾਈ ਵੀ ਬਾਲਟੀ, ਚੌਂਤੇ ਹੋਰ ਮਲਾਦੀ।
ਅੱਛਾ ਠੀਕ ਹੈ। ਗੰਨੇ ਵਾਲਾ ਤਾਂ ਨਹੀਂ ਆਇਆ ਜੇ ਉਰੇ ਉਰੇ?
ਕਹਿੰਦਾ ਆਉਣਾ ਤਾਂ ਆਏ ਹੈ ਨਹੀਂ ਹਲੇ, ਬਾਕੀ ਹੁਣ ਪਤਾ ਨਹੀਂ ਵੀ ਆਏ ਕਿ ਨਹੀਂ ਆਏ।
ਅੱਛਾ
ਨੋਮਨੀ ਗੋਲਡ ਜੇ ਤੂੰ ਹਫਤਾ ਪਹਿਲਾਂ ਕਰ ਦਿੰਦਾ ਹੋਰ ਵਧੀਆ ਰਿਜ਼ਲਟ ਮਿਲ ਜਾਣਾ ਤਾਂ ਤੈਨੂੰ।
ਕਾਤੇ
ਫੇ ਐਂ ਕੱਖ ਹੁਣ ਨੂੰ ਚੱਕ ਦੇਣਾ ਤਾਂ, ਜੇ ਤਾਂ ਕਰਨੀ ਹੋਤੀ ਉਹ।
ਹੁਣ ਵੀ ਮਿਲ ਜਾਣਾ ਚਾਰ ਪੰਜ ਦਿਨ।
ਉਹ ਹੋ ਤਾਂ ਜਾਣਾ ਚਾਰ ਪੰਜ ਦਿਨ, ਫਿਰ ਵੀ ਥੋੜੇ ਆ ਨਾ। ਜੇ ਹਫਤਾ ਪਹਿਲਾਂ ਹੋ ਜਾਵੇ ਦਸ ਦਿਨ, ਫਿਰ ਤਕੜਾ ਰਿਜ਼ਲਟ ਦੇ ਦਿੰਦੀ ਆ, ਕਾਕੰਡਾ ਚੱਕ ਦਿੰਦੀ ਆ।
ਹੂੰ ਉਹ ਤਾਂ ਹੈ ਉਹ ਹੈ।
ਹੂੰ।
ਉਹ ਮੈਨੂੰ ਪਰਸੋਂ ਦਾ ਕਹਿੰਦਾ ਮੈਂ ਕਰ ਦਵਾਂ ਕਰ ਦਵਾਂ, ਕਹਿੰਦਾ ਰਹਿਣ ਦੇ ਰਹਿਣ ਦੇ ਰਹਿਣ ਦੇ।
ਉਦਣ ਇਹ ਪਾਪਾ ਮੁੱਕਰ ਗਏ ਤੇ ਜਦ ਤੂੰ ਕਹਿੰਦਾ ਕਰਨੀ ਨਹੀਂ ਇਹ ਕਹਿੰਦਾ।
ਹਾਂ ਕਹਿੰਦਾ ਕਰਨੀ ਨਹੀਂ ਹੈਗੀ। ਮੈਂ ਕਿਹਾ ਤੂੰ ਕਰ ਦੇ, ਡੱਕੇ ਜਿਹੇ ਦਿਖਦੇ ਆ ਵਿੱਚ।
ਚੱਲ ਕੋਈ ਨਹੀਂ, ਅਮਨ ਨੇ ਵੀ ਕਰੀ ਤੀ ਅੱਜ।
ਹਾਂ ਹਾਂ
ਆ ਵੀ ਕਰਨ ਲੱਗਿਆ ਉਹ ਤਾਂ ਅਮਨ।
ਯਾਰ ਚਾਰ ਪੰਜ ਦਿਨ ਹੋ ਜਾਣੇ, ਚਾਰ ਪੰਜ ਚੌਥੇ ਨੂੰ ਪੱਟੂਗੇ ਕਿਤੇ ਜਾਂ ਇਹ ਪਰਸੋਂ ਚੌਥੇ ਨੂੰ ਪੱਟੂਗੇ, ਪਰਸੋਂ ਸ਼ਾਮ ਨੂੰ ਪੱਟ ਲੂੰਗੇ, ਨਹੀਂ ਚੌਥੇ ਨੂੰ ਪੱਟੂਗੇ।
ਉਹ ਤਾਂ ਤੁਹਾਡੇ ਹੱਥ ਆ, ਜੇ ਕਹੋਗੇ ਜਦ ਉਹਨਾਂ ਨੂੰ ਵੀ ਪਾਉਂਗੇ ਪ੍ਰੈਸ਼ਰ।
ਪ੍ਰੈਸ਼ਰ ਨਹੀਂ ਹਲੇ ਪਾਉਣਾ ਨਾ, ਪ੍ਰੈਸ਼ਰ ਇਕੱਠਾ ਹੀ ਪਾਉਣਾ ਵੀ ਪੰਜਾਂ ਦੀ ਪੱਟ ਲਓ ਹੁਣ।
ਹਾਂ, ਉਹ ਤਾਂ ਲਾਏ ਦੇਣੇ ਪੰਜ ਤਾਂ ਉਹਨਾਂ ਨੇ, ਦੋ ਡੇਢ ਦਿਨ ਦਾ ਕੰਮ ਆ ਉਹਨਾਂ ਦਾ ਯਾਰ।
ਹੂੰ
ਕੁਛ ਨਾ ਕਰਿਓ, ਉਹਨਾਂ ਨੂੰ ਸਵੇਰ ਤੇ ਲੈ ਕੇ ਕਿ ਪੰਜ ਕਿੱਲਿਆਂ ਦੀ ਪਹਿਲਾਂ ਪਨੀਰੀ ਉਹ ਪੱਟੋ।
ਹੂੰ ਇੱਕਣਾ ਹੀ ਕਹਿਣਾ ਉਹਨਾਂ ਨੇ, ਸੱਤ ਨਹੀਂ ਗੇੜੇ ਵੱਜਣੇ।
ਹਾਂ, ਦੂਏ ਦਿਨ ਤਿੰਨ ਕਿੱਲੇ ਦੂਏ ਦਿਨ ਲੱਗ ਜੂ, ਉਹ ਤੋਂ ਬਾਅਦ ਫੇਰ ਲੱਗ ਜੂ ਦੂਏ ਦਿਨ।
ਹਾਂ ਹਾਂ ਜੇ ਘੱਟ ਹੋਈ ਪਨੀਰੀ ਆਪਣੇ ਸ਼ਾਮ ਨੂੰ ਆ ਕੇ ਪੱਟਣੇ, ਪਤਾ ਲੱਗ ਜਾਣਾ ਇਹਨਾਂ ਨੂੰ।
ਘੱਟ ਤਾਂ ਕਰੇ ਲੈਂਦੇ ਯਾਰ ਉਹ, ਆਦਤ ਆ ਉਹਨਾਂ ਨੂੰ।
ਘੱਟ ਤਾਂ ਤਾਂ ਕਰਦੀ ਆ, ਉਈਓ ਕਹੀ ਜਾਂਦਾ ਇੰਨੀ ਹੋਊ ਇੰਨੀ ਹੋਊ।
ਮੇਰੇ ਤਿੰਨੇ ਗੇੜੇ ਲਾਏ ਅੱਜ, ਮੈਂ ਭੋਲੂ ਦੇ ਪੱਟਣ ਲੱਗੇ ਵੇ ਤੇ ਮੇਰੇ ਤੇ ਮੈਂ ਕਿਹਾ ਵੀ ਲਾ ਦੋ ਪੰਤਾਲੀ ਗੁੱਟੀਆਂ ਪੱਟੀਆਂ ਚਾਰ ਵਿੱਘੇ ਨੂੰ।
ਹਾਂ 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 ਫੇਰ
ਮੈਂ ਘੱਟ ਜਾਣੀ ਨਾ ਜੀ ਨਾ, ਫੇਰ ਪੱਟ ਕੇ ਲੈ ਗਏ।
ਹੂੰ ਹੂੰ
ਮੈਂ ਕਿਹਾ ਦੇਖੀ ਬਰਾਬਰ ਆਈ ਆਉਂਦਾ।
ਉਹਦਾ ਸਮਾਨ ਧੋਣ ਲੱਗਿਆ ਬਾਈ, ਵਿਹਲਾ ਹੋ ਗਿਆ।
ਮੈਂ ਸਮਾਨ ਤਾਂ ਧੋ ਰਿਹਾ, ਸਪੀਡ ਬਹੁਤ ਗਿਆ ਲਾ ਰਿਹਾ ਤਾਂ ਨਾ। ਚੱਲ ਚਲੀਏ ਫਿਰ,
ਹੋਰ
ਦੇਖਦੇ ਆ ਉਧਰ ਨੂੰ।
ਯਾਰ ਕੱਲ ਆਉਂਗਾ ਜੀ।
ਹਾਂਜੀ,
जो जो डेट है ना वही डेट पर एकदम
ਕਿਹੜੀ ਡੇਟ ਹੈ? ਮੈਨੂੰ ਤਾਂ ਡੇਟ ਦਾ ਨਹੀਂ ਪਤਾ।
छब्बीस तारीख को।
ਛੱਬੀ ਤਾਂ ਕਹਾਣੀ ਚਲੇਗੀ
ਉਹ ਤਾਂ ਬਹੁਤ ਦੂਰ ਆ ਹਲੇ,
नहीं को पूछ लेना, हजवीर को पूछ लेना, आज
ਹੈ,
ਬਾਈ ਹੋਈ ਆ ਹਲੇ।
बोला मेरे को छब्बीस को आज।
ਛੱਬੀ ਵੀ ਠੀਕ ਹੈ ਯਾਰ, ਚਾਰ ਦਿਨ ਰਹਿ ਗਏ।
ਇਹ ਤਾਂ ਤੂੰ ਦੇਖ ਆਪਣਾ, ਸਾਡੇ ਕਹਿੰਦੇ ਤੀਹ ਨੂੰ ਲਵਾ ਲਾ।
ਇੱਕ ਬੰਦਾ ਪਹਿਲਾਂ ਦੇ ਦੇ, ਇੱਕ ਬੰਦਾ ਬੋਲੇ ਨੂੰ ਦੇ ਦੇ ਕੱਲ ਨੂੰ ਮੈਨੂੰ।
किसका क्या करना?
ਉੱਥੇ ਦੋ ਤਿੰਨ ਗੁੱਟੀਆਂ ਲਾ ਕੇ ਆਓ ਜਿਹੜੀ ਸਿੱਧੀ ਲਾਈ ਵੀ ਹੈ। ਐ ਨਹੀਂ ਹੋਣਾ ਹੈਗਾ, ਹੱਥ ਨਾ ਮਾਰ।
ਨਾ ਸਿੱਧੀ ਲਾਤੀ।
ਸਿੱਧੀ ਲਾਈ ਵੀ ਆ ਬਾਈ, ਦਿਖਾ ਕੇ ਲਿਆਉਣੀ ਤੈਨੂੰ ਮੈਂ।
हाँ।
ਮੈਂ ਇਹਨੂੰ ਕਹੀ ਜਾਂਦਾ, ਮੈਂ ਕਿਹਾ ਦਵਾਈ ਪਾ ਰਹੇ ਤੇ ਪਤਾ ਲੱਗਣਾ ਹੈ।
ਉਹ ਤੁਹਾਡੀ ਸਕੀਮ ਤੁਹਾਡੀ ਸਕੀਮ ਸਮਝ ਗਏ ਇਹ, ਕਹਿੰਦੇ ਵੀਡੀਓ ਬਣਾਉਂਦੇ ਆ।
ਵੀਡੀਓ ਨਹੀਂ ਬਣਾਉਂਦੇ ਹੈਗੇ, ਵੀਡੀਓ ਸਾਡੀ ਊਂ ਵੀ ਬਣਦੀ ਰਹਿੰਦੀ ਹੈ। ਓ
ਕਰਦੇ ਇਹ ਗੜਬੜ ਵਿੱਚ ਇੱਕ ਅੱਧਾ ਬੰਦਾ ਕਰਦਾ ਇਹਨਾਂ ਦੇ, ਮੈਂ ਦੇਖਿਆ।
ਕਰਦਾ ਏ। ਬੋਲਾ ਹੀ ਕਰਦਾ, ਬੋਲਾ ਕਰਦਾ।
ਬੋਲਾ ਵੀ ਰਾਮੀ ਆ।
ਮੈਂ ਉਦੋਂ ਹੀ ਪੁੱਛ ਲਿਆ ਇਹਨੂੰ, ਜਦੇ ਦੱਸਤਾ ਮੇਰੇ ਲਾਉਣ ਤੇ ਜਦੋਂ
ਹਾਂ
ਟੱਪਾ ਮਾਰ ਜਾਂਦੇ ਵਿੱਚ ਵਿੱਚ।
ਬੋਲਾ ਲਾਉਂਦਾ।
ओ पैनी भी कद्दू कर दिया
ਕਿੱਥੇ
ਹਾਂ
ਹੋਰ
कल, पहले पैनियन लाई
ਜਿੱਥੇ ਮਰਜ਼ੀ ਲਾ ਦੇ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ।
ਆਪਣਾ ਅੱਧਾ ਕੱਦੂ ਹੋ ਗਿਆ, ਅੱਧਾ ਰਹਿ ਗਿਆ।
कर दो।
ਜਿੱਦਣ ਤਰੀਕ ਦਿੱਤੀ ਵੀ ਉਦੋਂ ਆਪਣਾ ਸ਼ਾਮ ਨੂੰ ਪਨੀਰ ਪੱਟ ਲਓ,
शाम नो नहीं, पच्चीस तारीख को हम शाम को।
ਸ਼ਾਮ ਨੂੰ ਪੱਟ ਦੋ, ਪੰਜੇ ਕਿੱਲੇ ਦੀ ਪੱਟ ਦੋ, ਠੀਕ ਆ?
हाँ हाँ ठीक है जी,
ਹਾਂ,
ਨਹੀਂ ਫੇ ਦੇਖ ਲਾ,
नहीं पड़ देगा। हाँ आपके
ਬਹੁਤ ਦੂਰ
ਪਹਿਲਾਂ ਹੁਣ ਮੈਨੂੰ ਮੇਰੀ ਵੀ ਗੱਲ ਸੁਣ ਲੈ ਹੁਣ, ਓ
बोला छब्बीस तारीख में आ जाएंगे।
ਉਹ ਲਾਈਟ ਦਾ ਮੈਸੇਜ ਆ ਗਿਆ, ਆਈ ਹੈ ਨਹੀਂ ਸਾਡੀ
ਮੇਰੀ ਵੀ ਗੱਲ ਸੁਣ ਲੋ।
हाँ सर,
ਆਉਂਗੀ ਹਲੇ,
ਬੰਦਾ ਭੇਜ ਦੀ ਇੱਕ ਕੱਲ ਨੂੰ ਮੜ ਜਾ ਦੋ ਘੰਟੇ ਖਾਤਰ,
कल हमको काम का अभी बहुत लोड है,
ਜਿੱਦਾਂ ਤੇਰੇ ਲਾਉਣ ਜਾਉਂਗੇ
ਫਿਰ ਉਦਣ ਲਾ ਦੇਣਾ, ਉਧਰ ਪੱਟ ਲਿਓ ਚਾਰ ਗੁੱਟੀਆਂ।
ਉਦਣੇ।
हमको काम का बहुत लोड
ਉਹ ਮੈਂ ਵੀ ਲਵਾਉਣੀਆਂ ਥੱਲੇ ਥੋੜੀਆਂ ਜੀਆਂ, ਉੱਥੇ ਝੋਟਾ ਲਟ ਗਿਆ ਦੋ ਤਿੰਨ ਜਗ੍ਹਾ।
ਹੈਂ,
ਕੱਲ ਨੂੰ ਲੈ ਕੇ ਜਾਣਾ ਹੀ ਆ ਤੈਂ।
ਹਾਂ, ਪਨੀਰੀ ਉੱਥੇ ਪਈ ਹੋ ਮੇਰੇ ਤਾਂ।
ਉਹ ਪਨੀਰ ਠੀਕ ਪੱਟ ਹੁੰਦੀ ਸੁੱਕੀ ਰੇਤਾ ਭਾਈ ਉਹਦੇ
है।
ਹਾਂ ਸੁੱਕੀ ਪਨੀਰੀ ਬਹੁਤ ਵਧੀਆ ਪੱਟ ਹੁੰਦੀ ਆ
ਸੁੱਕੀ ਆ ਤਾਂ ਨਾ ਪੱਟ ਹੁੰਦੀ, ਰੇਤਾ ਆ ਪੋਲੀ ਹੈ ਭਾਈ, ਰੇਤੇ ਦਾ ਫਰਕ ਹੈ ਯਾਰ।
ਨਾ। ਮੇਰੇ ਵੀ ਸੁੱਕੀ ਪੱਟੀ ਇਹਨਾਂ ਨੇ,
ਡਾਕਟਰ ਕਿੱਥੇ ਪੱਟ ਲੂੰਗੇ ਇਹ?
ਮੇਰੇ ਵੀ, ਮੇਰੇ ਰੇਤਾ ਨਹੀਂ ਹੈਗਾ, ਮੇਰੇ ਵੀ ਇਹੀ ਜੀ ਉਹ ਆ।
ਨਹੀਂ ਹੋਗਾ, ਪੁੱਛ ਲੈ ਇਹਨਾਂ ਨੂੰ। ਆਹ ਤਾਂ ਪੋਲੀ ਪਈ ਹੈ ਮੇਰੇ ਦੀ।
ਡਾਕਰ ਵੀ ਨਾ ਮੇਰੇ ਮੋਟਰ ਪਰ ਡਾਕਰ ਆ ਉਰੇ।
नहीं, आप अपना भी सुखा ही रखना।
ਇਹਦੇ
ਉਹ ਬੀਜ ਕਿਹੜਾ ਤੇਰਾ ਇਹ?
ਹਾਂ ਤਾਂ
ਕਵੇਰੀ ਚਾਰ ਸੌ ਅਠਾਹਠ।
ਚਾਰ ਸੌ ਅਠਾਹਠ ਕਵੇਰੀ।
ਹਾਂ ਹੂੰ
ਉਹ ਫਿਰ ਉਰੀ ਪਾੜ ਦੇ ਦੋ ਗੁੱਟੀਆਂ ਵੱਧੀਆਂ। ਓਏ ਹੱਥ ਵੀ ਨਾ ਆਪੇ ਲਾ ਲੈਣੀਆਂ, ਪੱਟ ਦੂੰਗੇ।
ਓਏ ਪੱਟਣੇ ਆ ਗੇਰ, ਤੂੰ ਵੀ ਬਾਈ ਉਹੀ ਗੱਲ ਕਰਦਾ।
ले जाओ दो, ले जा
ਉਹ
ਉਹ ਸ਼ਾਮ ਨੂੰ ਪੱਟੀਆਂ ਮੈਂ ਦੋ ਚੱਕ ਲੈ ਜਾਈ।
ਉਹ ਪਈਆਂ ਦੋ ਲੈ ਜਾ ਉੱਥੇ ਤੇ।
ਬਸ ਠੀਕ ਹੈ, ਬਸ ਠੀਕ ਹੈ,
ले जा।
ਹਾਂ
ਸ਼ਾਮ ਨੂੰ ਲਿਆਉਂਗੇ। ਉਹਨੇ ਆਪੇ ਲਾ ਲੈਣੀ ਸਵੇਰੀਓ ਫਿਰ।
ਲਵਾ ਦੀ, ਉਹ ਤੇ ਹੀ ਲਾ ਦੇਣੀ ਉੱਥੇ ਉਹਨੇ ਜਿੱਥੇ ਹੋਈਆਂ
ਆਹੋ, ਉਹਨੂੰ ਲਾ ਦੇਣੀ ਆ। ਪਨੀਰੀ ਪੱਟਣੇ ਦਾ ਪੰਗਾ ਸਾਤੇ, ਪਨੀਰੀ ਪੱਟ ਹੁੰਦੀ
ਆ। ਹੁਣ ਤਾਂ ਤਾਂ ਕੁੱਠੀ ਪੱਟ ਕੇ ਮਾਰੀ ਇੱਕ ਮਿੰਟ 'ਚ।
ਉਹ ਤਾਂ ਸੁੱਕੀ ਐ,
ਗਿੱਲੀ ਨਹੀਂ ਪੱਟ ਹੁੰਦੀ, ਸੁੱਕੀ ਪੱਟ ਹੁੰਦੀ।
ਗਿੱਲੀ ਨਹੀਂ ਪੱਟ ਹੁੰਦੀ ਹੈਗੀ। ਗਲਾ ਮੇਰਾ ਸਾਲੇ ਭੂੰਡ ਨਿਕਲਿਆ ਹੁੰਦਾ ਥੱਲੇ ਦੇ ਅੱਗੇ ਉੱਪਰ ਨੂੰ।
आओ सरदार, सरदार जी आप भी सूखे रखना, पानी नहीं छड़ना पनीरी में।
ਹਾਂ, ਕਾਹਦੇ ਮੈਂ?
ਪਨੀਰੀ ਨੂੰ ਕੱਲੂ ਪਾਣੀ ਲਾ ਦੇ
ਹਾਂ,
नहीं
ਕੱਲੂ ਤੇ ਉਹ ਸੁਣਤਾ ਲੈ ਆ ਸੁੱਕੀ ਦਾ ਭਈ ਆ ਉਹ ਲੈ।
ਪੰਜ ਦਿਨ ਪੱਟਣਾ ਵਾ ਤੈਂ ਜਾਂ।
कहाँ पर दिन पटना, आज बाईस तारीख हो गया।
ਹਾਂ,
हाँ पच्चीस तारीख को हम पटेगा।
ਉਹ ਹੁਣ ਪਾਣੀ ਲਾ ਦੇ, ਹੁਣ ਮੋਟਰ ਚੱਲਦੀ ਆ।
ਇਹਨੇ ਹੁਣ ਨੋਮਨੀ ਗੋਲਡ ਸਪਰੇਅ ਕਰੀ ਆ, ਸਵੇਰੇ ਪਾਣੀ ਲਾ ਦੀ।
ਮੈਂ ਸਪਰੇਅ ਕਰੀ
ਸਪਰੇਅ ਦਾ ਪੱਤੇ ਪਰ ਆ ਯਾਰ, ਥੱਲੇ ਪਾਣੀ ਲਾਉਣਾ ਤਾਂ
ਪਾਣੀ ਥੋੜਾ ਜਿਹਾ ਉਹਨੂੰ ਕਹਿੰਦੇ ਹੁੰਦੇ ਵੀ ਥੋੜਾ ਹਟ ਕੇ ਲਾਈਦਾ।
कम रहेगा नहीं तो मिट्टी नहीं झड़ेगा, कम रहेगा तो मिट्टी नहीं
ਕੱਲੂ ਪਾਣੀ ਲਾ ਦੀ ਬਸ ਪਤਲਾ ਪਤਲਾ
ਕਿੰਨਾ ਕੱਖ ਆ ਵਿੱਚ।
झड़ेगा।
ਪਾਣੀ ਅੱਖਾਂ ਵਿੱਚ ਯਾਰ ਮਾੜਾ ਮਾੜਾ। ਓਏ ਰੇਤੇ ਦਾ ਫਰਕ ਹੁੰਦਾ, ਡਾਕਰ ਮਾਰੀ ਤੁਹਾਡੇ ਸੁੱਕੀ ਪੱਟ ਹੋਣੀ, ਰੇਤਲੀ ਜ਼ਮੀਨ ਹੈ ਇਹ,
ਪੱਟ ਹੋ ਜਾਣੀ ਬਾਈ, ਸੁੱਕੀ ਪੱਟ ਹੋ ਜਾਂਦੀ ਆ।
ਸੁੱਕੀ ਪੱਟ ਹੁੰਦੀ।
हो जाएगा,
ਹੂੰ
ਕਿੰਨੀ ਕਿੰਨੀ ਕੁ ਡਾਕਰ ਆ ਉੱਥੇ ਇੰਨਾ ਕੁ- ਤੂੰ ਐਂ ਦੱਸ ਤੈਂ ਉਹਦੇ ਤੋਂ ਪੰਜ
सब पट लेगा, खाली आप, आप पानी मत छोड़ो।
ਫਿਰ ਨਹੀਂ ਲਾਉਂਦਾ ਪਾਣੀ ਇਹ ਨਾ, ਪਾਣੀ ਤੇ ਲਾਉਣਾ ਪਊਗਾ ਯਾਰ ਉਹਨੂੰ ਪੰਮੇ।
ਨਹੀਂ ਆ ਹੈ।
ਕੱਲੂ ਲਾ ਦੇ ਬਾ, ਕੱਢੀ ਵੀ ਨਾ, ਆਪੇ ਸੁੱਕ ਜਾਣਾ ਉਹਨੇ।
ਕੱਲ ਲਾ ਕੇ ਕੱਢ ਦਵਾਂ। ਹਾਂ,
ਧੁੱਪਾਂ ਦਾ ਦੇ ਲੈ ਕਿਹੜੇ ਹਿਸਾਬ ਕਾ ਪੈਂਦੀ ਯਾਰ।
क्या लोड है पानी
ਉਹ ਦਵਾਈ ਕਰੀ ਦੀ ਹੈ।
ਉਹ ਸਪਰੇਅ ਕਰੀ ਵੀ ਆ ਕੱਖ ਦੀ ਪਤੰਦਰਾ, ਮੰਨਦਾ ਕਿਹੜੇ ਹੈਗੇ ਕਿਸੇ ਦੀ।
छोड़ देता।
ਕਿਆ?
आज ये पानी
ਸਪਰੇ ਦਾ ਹੁਣ ਕਰਕੇ
ਤੇ ਸ਼ਾਮ ਨੂੰ ਭਰਦੀ ਸੱਤ ਵਜੇ।
ਸ਼ਾਮ ਨੂੰ ਭਰ ਦੂੰਗਾ ਚੱਲ।
ਸ਼ਾਮ ਨੂੰ ਛੇ।
क्या कर देना।
ਨਾ ਉਹ ਆ ਤਾਂ ਕਿੱਕਣਾ ਬੀਜੀ ਵੀ ਆ ਇਹ ਪੰਜੀ ਮਾਰ ਕੇ ਪਾਣੀ।
ਹਾਂ।
ਕਿਹੜੀ?
ਪੰਜੀ ਕਾ ਪਾਣੀ ਚ ਛਿੱਟਾ ਦਿੱਤਾ?
ਇੱਕ ਨਹੀਂ ਛਿੱਟਾ ਦਿੱਤਾ।
ਅੱਧੀ ਪੰਜੀ ਵਾਲੀ ਆ ਉਹ।
ਉਹ ਉਹ ਤੁਸੀਂ ਬੀਜੀ ਤੀ?
ਤੈਂ ਹੀ ਬੀਜੀ ਦੀ ਅੱਧੀ ਜਿਹੜੀ ਪਹਿਲਾਂ ਪੰਜੀ ਮਾਰ ਕੇ ਬੀਜਤੀ, ਅੱਧਾ ਬੀਜ ਉੱਪਰ ਤੇ ਛੱਟਾ ਦਿੱਤਾ ਤਾਂ ਡਬਲ ਪ੍ਰਯੋਗ ਕਰਿਆ ਤਾਂ ਉਹਦੇ ਪਰ।
ਦੀ ਮਾਰੀ ਉਹ ਉਹ ਅੱਧਾ ਇੱਕ ਨਾ ਸੁੱਕੇ ਮੈਂ ਸਿੱਟਤਾ ਤਾ।
ਆਹੋ ਫਿਰ।
ਪਾਣੀ ਮੈਂ ਸਿੱਟਤਾ।
ਹਾਂ।
ਪੰਜੀ ਨਹੀਂ ਦੀ ਮਾਰੀ।
ਪੰਜੀ ਨਹੀਂ ਦੀ।
ਹਾਂ, ਉਹਦੇ ਪਰ ਡਬਲ ਪ੍ਰਯੋਗ ਕਰਿਆ ਵਾ ਤਾਂ ਉਹਦੇ ਪਰ।
ਥੋੜੀ ਜਿਹੀ ਡੂੰਘੀ ਚਲੇ ਜਾਂਦੀ, ਇਹਦੇ ਉੱਪਰ ਮਿੱਟੀ ਆ ਜਾਂਦੀ ਹੈ ਨਾ।
ਆ ਦੇ ਲਾਂਗਰੀ ਨੇ ਕਿਹਾ ਹੱਲ ਕਰੀ ਬੈਠਾ, ਦੇਖ ਤਾਂ ਸਹੀ ਲੈ।
ਇਹ ਪਨੀਰੀ ਕਮਲਾਈ ਜਾਂਦੀ ਗੈਲ
ਓਏ ਇਹਨੂੰ ਬੰਨ ਕੇ ਉੱਥੇ ਪਾਣੀ 'ਚ ਸਿੱਟੀ ਜਾਓ, ਆਲੇ ਤੱਕ ਨਾ ਇਕੱਠੀ ਕਰੀ ਪਈ ਆ।
ਪਾਣੀ ਰੱਖੋ
ਦੁਨੀਆ ਤੱਕ ਨਹੀਂ ਪਾਣੀ में देख।
ਉਹ ਦੇਖ ਤਾਂ।
ਆ ਤੁਸੀਂ ਕਿਹੜੇ ਦਿੱਤੀਆਂ ਜਿਹੜੀਆਂ ਬੰਨੀਆਂ ਪਈਆਂ ਪਿੱਛੇ?
ना नहीं एगो पटिया।
ਗੈਲ ਦੀ ਗੈਲ ਰੱਖੀ ਆ ਉਹ, ਇਹਨੂੰ ਪਾਣੀ ਮਾ ਇਹ ਤਾਂ ਬਾਜੀ ਹੋ ਜਾਣੀ।
ਸੁੱਕੀ ਨਾ ਪਟਾਇਓ।
ਪਟੂਗੇ।
ਓਏ ਕੱਲ ਤੇ ਸੁੱਕੀ ਨਾ ਪਟਾਓ, ਸਿੱਧੀ ਗੱਲ ਆ।
है, पानी में देता है कैसे?
ਆ ਦੰਦੇ ਤਾਂ ਹੈ ਨਹੀਂ, ਦੋ ਘੰਟੇ ਦਾ ਹੋ ਗਏ ਤੁਹਾਨੂੰ ਰੱਖੀ ਨੂੰ ਇੱਥੇ, ਆ ਦੇ ਭਰੀਆਂ ਬੰਨ ਕੇ ਰੱਖੀ ਨੂੰ।
रखा नहीं, परियां बांध दिया तो सूख गया।
ਉਹਨੂੰ ਉੱਥੇ ਪਾਣੀ 'ਚ ਰੱਖੋ।
वो लाएगा हम कि आप?
ਉਹ ਨਤੀਏ।
ਹਾਂ।
ਕਿੰਨੀਆਂ ਗੁੱਛੀਆਂ ਨਾਲ ਲੱਗੂ ਇਹ?
ਉਨੀ ਹੀ ਲੱਗਣੀਆਂ ਇਹ ਅੱਸੀ ਗੁੱਛੀਆਂ।
ना कौन सा?
ਉਦਣ ਵਾਲੇ ਉਦਣ ਵਾਲੇ ਬੀਜ ਨਾਲੋਂ ਮੋਟਾ ਕਿ ਜ਼ਿਆਦਾ?
मोटा है।
ਉਦਣ ਮਗੂਏ ਆ, ਸੇਮ ਆ।
ਪਚੱਤਰ ਅੱਸੀ।
ਨਾ ਹੁਣ ਇੱਥੇ ਲਾਉਣ ਲੱਗਣਾ, ਉੱਥੇ ਲਾਉਣ?
ਉਧਰ ਵੀ ਲਾਉਣਾ, ਉਰੇ ਵੀ ਲਾਉਣਾ।
ਅੱਜ ਪਨੀਰ ਪੱਟਣੀ ਹੈ?
ਹੂੰ।
ਫਿਰ ਤਾਂ ਠੀਕ ਹੈ।
ਬਸ ਸਮਝ ਕੇ ਚੱਲ ਵੀ ਤੂੰ ਇਹਦੇ ਪੌਣੇ ਤਿੰਨ ਕਿੱਲੇ ਆ ਹਨਾ।
ਹਾਂ, ਕਿੰਨੇ ਹੋ ਜਾਣੇ?
ਤਿੰਨੇ ਹੋ ਗਏ।
ਉਹਦਾ ਕਿੱਲੇ ਦੇ ਉੱਪਰ।
ਇਹ ਲਾ ਦੇਣਾ।
ਬਾਬਰੇ ਉਹ ਚਾਰ ਵਿੱਘੇ ਹੋ ਗਏ ਆ।
आज हम लोग सुबह से पनीर पड़ता।
ਉਹ ਕੱਲ ਨੂੰ ਲਾਉਣੀ ਕਿਹਦੇ ਫਿਰ ਪਹਿਲਾਂ ਤੁਸੀਂ?
पैनी।
ਤੇਰੇ।
ਫਿਰ ਪਨੀਰੀ ਹੋਰ ਕਿਹਦੀ ਪੱਟ ਕੇ ਰੱਖਿਆ ਏ?
हाँ, किसी अपना ही में।
ਨਾਲੇ ਕਹਿੰਦਾ ਸਵੇਰ ਤੇ ਪਨੀਰੀ।
ਤੇ ਵਿਹਲੇ ਸਵੇਰ ਤੇ।
ਉਹ ਬਹਿ ਜਾ ਹੁਣ ਆਏ ਆ ਸਵੇਰ ਤੇ ਪਨੀਰੀ।
ਇਹ ਤਾਂ ਕਰੀ ਜਾਂਦਾ, ਚਾਰ ਚਾਰ ਕੁੱਟੇ ਨਹੀਂ ਆਈਆਂ ਜਾਂ ਹਾਂ ਉਹ ਪੈਰਾਂ ਦੀ ਮਿੱਟੀ ਕੱਢੀ ਜਾਂਦਾ।
ਪਹਿਲਾਂ ਜੱਸੇ ਜੱਸੇ ਦੀ ਪੱਟ ਕੇ ਜੱਸੇ ਦੇ ਲਾ ਕੇ ਆਏ ਆ, ਭੋਲੂ ਦੀ ਪੱਟੀ ਆ, ਭੋਲੂ ਦੇ ਲਾਇਆ ਏ।
ਭੋਲੂ ਨੇ ਤੇਰੇ ਵਾਲੀ ਪੱਟ ਲਈ?
ਹਾਂ, ਬਚ ਗਈਆਂ ਪੰਦਰਾਂ ਵੀਹ ਗੁੱਛੀਆਂ ਚ ਲੋੜ ਹੋਈ।
है आप पंद्रह बीस का होगा, चार गुटी।
ਹਾਂ, ਤਿੰਨ ਚਾਰ ਉੱਥੇ।
ਕਾਲੇ ਨੂੰ ਦੱਸੋ ਕਦੋਂ?
ਹੋਰ ਲੈ ਗਏ।
ਕਾਲੇ ਨੂੰ ਦੱਸ ਦੋ ਇਹਦੀ ਬਾਤ।
बारह गुच्छी और ले गए।
ਨਾ ਕਾਲੇ ਨੇ ਇੰਨੀ ਦਾ ਪਨੀਰੀ ਬੀਜੀ ਆ।
ਉਹ ਫਿਰ ਐਂ ਕਰਦੇ ਆ, ਜਿਹੜੀ ਉਹਦੀ ਬਚੀ ਵੀ ਆ ਉਹ ਚੱਕ ਲੈ ਉਰੀ ਨੂੰ ਐ।
ਪੱਟੀ ਨਹੀਂ ਹੈਗੀ।
ਚਾਰ ਸੌ ਅਠਾਹਠ ਆ ਬਈ।
ਨਹੀਂ, ਫਿਰ ਫਿਰ ਠੀਕ ਆ।
ਪਟਾਲਾ ਯਾਰ ਉਹ।
ਚਾਰ ਸੌ ਅਠਾਹਠ।
ਮੈਂ ਬਾਉਣੀ ਆ ਹੁਣ।
ਨਾਲੇ ਰਾਜਾ ਭੋਲੂ ਵੀ ਪੁੱਛਦਾ ਤਾਂ ਹੁਣ।
ਭੋਲੂ ਕੋ ਤਾਂ ਛੱਬੀ ਆ।
ਓਏ ਨਤੀਏ।
ਨਾ ਉਹ ਤੇਰੇ ਵਾਲੀ ਕਹਿੰਦਾ ਵੀ ਕਹਿੰਦਾ ਬਚ ਗਈ ਉਹ।
ਉਹ ਬਚੀ ਹੋਈ ਨਹੀਂ ਹੈਗੀ।
ਪੱਟ ਲਿਓ ਸਾਰੀ ਉਹ।
ਨਤੀਆ ਬੰਦਾ ਭੇਜ ਕੇ ਪੱਟ ਦੇ, ਹੁਣ ਮੈਂ ਬਾਅਦ ਮਾ ਫਿਰ ਉਹਨੂੰ।
ਹੁਣੇ ਤਾਂ ਨਹੀਂ, ਬਾਅਦ ਸ਼ਾਮ ਨੂੰ ਪੱਟ ਦੂੰਗੇ।
ਹੁਣ ਮੈਂ ਚੱਲਿਆ ਬਾਉਣ।
ਕਾਲੇ ਦਾ ਕੰਮ ਸਰ ਜੂਗਾ ਜੇ ਬਚ ਗਈ।
ਉਹੀ ਮੈਂ ਤਾਂ ਹੀ ਕਹਿਣਾ।
ਹੁਣ ਮੈਂ ਬਾਉਣ ਚੱਲਿਆ ਏ, ਸ਼ਾਮ ਨੂੰ ਬਾਹ ਨਹੀਂ ਹੋਣਾ ਫਿਰ। ਹੁਣ ਚੱਲਿਆ ਮੈਂ, ਇੱਕ ਬੰਦਾ ਲੈ ਜਾਣਾ ਮੈਂ ਇੱਥੇ ਤੇ।
ਬਸ ਠੀਕ ਆ, ਪਟਾ ਦੇ ਤੂੰ।
ਪਟਾ ਦੇਣੀ ਮੈਂ, ਜਿਹੜੀ ਹੈਗੀ ਆ ਪੰਜ ਸੱਤ ਗੁੱਛੀਆਂ ਕੰਮੇ ਆਉਂਗੀ, ਉੱਥੇ ਬਾਹ ਕੇ ਕਿਆ ਫਾਇਦਾ ਉਹਨੂੰ।
बस तीन दो होगा चाहे तीन।
ਲੈ ਦੇ।
ਮੈਂ ਪਟਾ ਦੇ, ਕੋਈ ਗੱਲ ਨਹੀਂ, ਲਾਹਾ ਹੀ ਆ।
ਪਟਾ ਦੇ।
ਇਹਦੇ ਹੀ ਕੰਮ ਆਜੂ, ਹੋਰ ਨਹੀਂ ਜੇ ਤਿੰਨ ਆ ਉਹ।
ਕਿਸੇ ਦੇ ਤਾਂ ਘੱਟ ਦੇ ਕੰਮ ਆਉਂਗੇ ਹੀ।
ਆ
ਨਾ ਨਾ, ਠੀਕ ਹੈ।
ਚਲਿਏ ਫਿਰ।
ਜਾਂ ਬੀਜ ਇੱਕ ਜਾਂ ਫਿਰ ਤਾਂ ਫਰਕ ਨਹੀਂ ਕੋਈ।
ਹਾਂ।
ਫੇਰ ਬੀਜ ਦਾ ਨਾ ਫਿਰ ਕੋਈ ਫਰਕ ਨਹੀਂ ਹੈ।
ਹਾਂ, ਚੱਲ ਚੱਲੀਏ ਭਾਈ ਹੁਣ।
ਚਲੋ ਠੀਕ ਹੈ ਜੀ, ਫਿਰ ਅੱਜ ਦੀ ਵੀਡੀਓ ਸਮਾਪਤ ਕਰਦੇ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਚੱਲ ਫਿਰ ਸੰਡੇ ਸੰਡੇ ਘਰ ਨੂੰ।
ਆਹ, ਚਲੋ।